ਅੰਦਰੂਨੀ ਕੋਈ ਸਮੱਸਿਆ ਹੈ, ਸਫੇਦ ਪਾਣੀ ਆ ਰਿਹਾ ਹੈ, ਮਾਹਵਾਰੀ ਠੀਕ ਨਹੀਂ ਆ ਰਹੀ, ਰਸੋਲੀਆਂ ਹੋ ਚੁੱਕੀਆਂ ਨੇ, ਪ੍ਰੈਗਨੈਂਸੀ ਨਹੀਂ ਹੋ ਰਹੀ, ਹੋਰ ਵੀ ਕੋਈ ਪ੍ਰਾਈਵੇਟ ਸਮੱਸਿਆ ਹੈ ਤਾਂ ਔਰਤਾਂ ਦੇ ਲਈ ਖਾਸ ਇੱਥੇ ਹੱਲ ਮੌਜੂਦ ਹੈ।
P C O D ਹੋ ਗਿਆ, P C O S ਹੋ ਗਿਆ, ਯੂਟਰਸ ਨਾਲ ਰਿਲੇਟਡ ਜਿੰਨੀਆਂ ਵੀ ਪ੍ਰੋਬਲਮਸ ਨੇ ਜੀ, ਉਹਨਾਂ ਸਾਰਿਆਂ ਦਾ ਹੀ ਆਪਣੇ ਕੋਲ ਸੋਲੂਸ਼ਨ ਹੈ।
ਮਾਹਵਾਰੀ ਸਹੀ ਨਹੀਂ ਸੀ ਆਂਦੀ ਤੇ ਹੁਣ ਮਤਲਬ ਜਿੱਦੇ ਦੀ ਮੈਂ ਲੈ ਰਹੀ ਹਾਂ, ਮੈਨੂੰ ਕਬਜੀ ਦੀ ਪ੍ਰੋਬਲਮ ਸੀ, ਉਹ ਵੀ ਸਹੀ ਹੋ ਗਈ ਜੀ।
ਘੱਟੋ ਘੱਟ ਮੈਂ ਦਸ ਪੰਦਰਾਂ ਲੇਡੀਜ਼ ਨੂੰ ਦਵਾ ਚੁੱਕੀ ਹਾਂ ਤੇ ਸ਼ੀ ਕੇਅਰ ਦੇ ਰਿਜ਼ਲਟ ਬਹੁਤ ਵਧੀਆ ਨੇ।
ਅਗਰ ਕੋਈ ਔਰਤ ਨਹੀਂ ਦੱਸ ਰਹੀ ਆਪਣਾ ਦੁੱਖ, ਉਹਦੇ ਅੰਦਰੋਂ ਵਧੀ ਜਾ ਰਹੀ ਹੈ, ਤਾਂ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ?
ਉਹਦੇ ਵਿੱਚ ਕੈਂਸਰ ਦੇ ਚਾਂਸਸ ਹੁੰਦੇ ਨੇ, ਇੱਕ ਦੇ ਵਿੱਚ ਹੁੰਦਾ ਹਾਈ, ਇੱਕ ਦੇ ਹੁੰਦੇ ਹੁੰਦੇ ਵਿੱਚ ਲੋ।
ਮੈਂ ਮੈਡਮ ਦੀ ਐਡ ਦੇਖੀ ਤੇ ਮੈਂ ਉਹਨਾਂ ਨਾਲ ਆਪਣੀ ਸਮੱਸਿਆ ਸ਼ੇਅਰ ਕੀਤੀ ਫੋਨ ਤੇ, ਤੇ ਫਿਰ ਉਹਨਾਂ ਨੇ ਮੈਨੂੰ ਇਹ ਰਿਕਮੈਂਡ ਕੀਤੀ ਸੀ ਕੇਅਰ ਦਾ ਆਪਣਾ।
ਕਿਸੇ ਵੀ ਲੇਡੀ ਨੂੰ ਅਗਰ ਪੀਰੀਅਡਸ ਪੇਨ ਹੋ ਰਿਹਾ ਹੈ, ਕੋਈ ਡਿਸਚਾਰਜ ਦਾ ਪੇਨ ਹੋ ਰਿਹਾ, ਕੋਈ ਸਿਸਟ ਦਾ ਪੇਨ ਹੋ ਰਿਹਾ, ਉਸੇ ਟਾਈਮ ਇਹਦੇ ਦੋ ਸਪੂਨ ਲੈ ਲਓ ਜੀ, ਨਾਲ ਦੀ ਨਾਲ ਪੰਜ ਤੋਂ ਸੱਤ ਮਿੰਟ ਦੇ ਵਿੱਚ ਜਿਹੜਾ ਉਹਦਾ ਪੇਨ ਹੈ ਉਹ ਗਾਇਬ ਹੋ ਜਾਂਦਾ ਹੈ।
ਇਹ ਜਦੋਂ ਇਹ ਅੰਦਰ ਚੀਜ਼ ਹੋ ਜਾਂਦੀ ਆ ਤਾਂ ਸਾਨੂੰ ਲੱਗਦਾ ਇਹ ਤਾਂ ਆਮ ਪ੍ਰੋਬਲਮ ਆ, ਪਾਣੀ ਆਂਦਾ ਵਾ, ਚਲੋ ਆਪੇ ਠੀਕ ਹੋ ਜਾਏਗਾ, ਅਸੀਂ ਉਹਦਾ ਹੱਲ ਨਹੀਂ ਕਰਦੇ ਆ। ਅਗਰ ਤੁਹਾਡੇ ਕੋਲ ਪਹੁੰਚੇ ਤਾਂ ਤੁਸੀਂ ਕਿਹੜੀ ਆਯੁਰਵੈਦਿਕ ਤਰੀਕੇ ਨਾਲ ਕਿਹੜੀ ਚੀਜ਼ ਬਣਾਈ ਹੋਈ ਹੈ?
ਆਪਾਂ ਮੈਮ ਸ਼ੀ ਕੇਅਰ ਸੁਜੈਸਟ ਕਰਦੇ ਆ ਪੇਸ਼ੈਂਟ ਨੂੰ, ਚਾਹੇ ਉਸ ਨੂੰ ਡਿਸਚਾਰਜ ਹੋ ਰਿਹਾ, ਚਾਹੇ ਉਸ ਦੇ ਸਿਸਟ ਨੇ। ਇਹਨੂੰ ਲੈਣ ਦਾ ਤਰੀਕਾ ਅਲੱਗ-ਅਲੱਗ ਹੈ।
ਫਸਟ ਬੋਟਲ ਦੇ ਵਿੱਚ ਉਹਨਾਂ ਨੂੰ ਰਿਜ਼ਲਟ ਮਿਲਿਆ ਹੈ ਜੀ। ਬਹੁਤ ਅੱਛੇ ਰਿਜ਼ਲਟ ਨੇ ਜੀ ਸ਼ੀ ਕੇਅਰ ਦੇ।
ਇੱਦਾਂ ਤਾਂ ਨਹੀਂ ਕੋਈ ਸਾਈਡ ਇਫੈਕਟ ਹੋਵੇ?
ਨੋ ਨੋ, ਬਿਲਕੁਲ ਹੀ ਨਹੀਂ ਮੈਮ। ਆਯੁਰਵੈਦਿਕ ਸਿਰਪ ਹੈ, ਇਹਦੇ ਵਿੱਚ ਪੁਨਰਵਾ, ਅਸ਼ਵਗੰਧਾ, ਲੋਦਰ ਹੈ, ਇਹ ਜਿਹੜੇ ਹਰਬਸ ਨੇ ਉਹ ਪਾਏ ਹੋਏ ਨੇ। ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ, ਇਵਨ ਅਸੀਂ ਖੁਦ ਵੀ ਯੂਜ਼ ਕਰਦੇ ਆ। ਅਸੀਂ ਮੈਮ ਮਨੀ ਬੈਕ ਗਾਰੰਟੀ ਦਿੰਨੇ ਆ। ਬਾਈ ਚਾਂਸ ਕਿਸੇ ਨੂੰ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਨੜਿੰਨਵੇਂ ਪਰਸੈਂਟ ਹਰ ਇੱਕ ਪੇਸ਼ੈਂਟ ਨੂੰ ਰਿਜ਼ਲਟ ਮਿਲਦਾ ਹੈ। ਇੱਕ ਦੋ ਪੇਸ਼ੈਂਟ ਨੂੰ ਅਗਰ ਨਹੀਂ ਮਿਲਦਾ ਤਾਂ ਅਸੀਂ ਮਨੀ ਬੈਕ ਗਾਰੰਟੀ ਦੇ ਰਹੇ ਹਾਂ। ਹੁਣ ਆਨਲਾਈਨ ਦੇਖੋ, ਸ਼ਿਪਿੰਗ ਹਰ ਇੱਕ ਜਗ੍ਹਾ ਤੇ ਅਵੇਲੇਬਲ ਆ। ਜਿੱਥੇ ਮਰਜ਼ੀ ਪੇਸ਼ੈਂਟ ਬੈਠਾ ਹੋਵੇ, ਸਾਡੇ ਜੋ ਸਕਰੀਨ ਤੇ ਨੰਬਰ ਨੇ ਉਹਨਾਂ ਤੇ ਕਾਲ ਕਰੇ। ਕਾਲ ਕਰਕੇ ਅਸੀਂ ਆਰਡਰ ਹੈ ਜਿਹੜਾ ਵਿਦ ਇਨ ਦੋ ਤਿੰਨ ਡੇਜ਼ ਦੇ ਵਿੱਚ ਜਿਹੜਾ ਪਾਰਸਲ ਹੈ ਪਹੁੰਚ ਜਾਂਦਾ ਉਹਨਾਂ।
ਕਹਿੰਦੇ ਨੇ ਇੱਕ ਔਰਤ ਹਰ ਇੱਕ ਦਾ ਦੁੱਖ ਸਮਝਦੀ ਹੈ, ਭਾਵੇਂ ਉਸਦੇ ਮਾਪੇ ਹੋਣ, ਭਾਵੇਂ ਉਸਦੇ ਬੱਚੇ ਹੋਣ, ਸਹੁਰਾ ਪਰਿਵਾਰ ਹੋਵੇ ਜਾਂ ਉਸਦਾ ਜੀਵਨ ਸਾਥੀ ਹੋਵੇ। ਪਰ ਉਹ ਔਰਤ ਦੇ ਅੰਦਰ ਕਿੰਨੇ ਦੁੱਖ ਆ, ਉਹ ਔਰਤ ਆਪਣੀਆਂ ਦੁੱਖ ਤਕਲੀਫਾਂ ਕਿਹਨੂੰ ਦੱਸੇ? ਉਸ ਔਰਤ ਦੇ ਕੋਲ ਸ਼ਾਇਦ ਉਹ ਪਰਸਨ ਨਹੀਂ ਹੁੰਦਾ, ਸ਼ਾਇਦ ਇੱਕ ਔਰਤ ਸ਼ਰਮਾ ਜਾਂਦੀ ਹੈ, ਸ਼ਾਇਦ ਇੱਕ ਔਰਤ ਕਿਸੇ ਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ, ਇਸ ਕਰਕੇ ਆਪਣੀਆਂ ਦੁੱਖ ਤਕਲੀਫਾਂ ਅੰਦਰ ਰੱਖ ਲੈਂਦੀ ਹੈ। ਪਰ ਅਸੀਂ ਅੱਜ ਸੀ ਲਾਈਫ ਕਲੀਨਿਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਸਾਰੀਆਂ ਔਰਤਾਂ ਨੇ ਆਪਣੀਆਂ ਦੁੱਖ ਤਕਲੀਫਾਂ ਦੱਸ ਕੇ ਦੂਰ ਕਰ ਲਈਆਂ ਨੇ, ਅਜਿਹੀ ਚੀਜ਼ ਇਹਨਾਂ ਨੇ ਤਿਆਰ ਕਰ ਲਈ ਹੈ। ਸੋ ਮੇਰੇ ਨਾਲ ਨਿਊਟ੍ਰੀਸ਼ਨ ਐਕਸਪਰਟ ਮੌਜੂਦ ਨੇ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਦੁਬਾਰਾ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ, ਮਤਲਬ ਇੰਨਾ ਜ਼ਿਆਦਾ ਔਰਤਾਂ ਨੂੰ ਜਿਹੜਾ ਰਿਜ਼ਲਟ ਵੀ ਮਿਲ ਰਿਹਾ, ਔਰਤਾਂ ਸਾਨੂੰ ਖੁਦ ਫੋਨ ਕਰ ਰਹੀਆਂ ਵਾ, ਮਤਲਬ ਤੁਹਾਡੇ ਨਾਲ ਜਿਹੜੀ ਗੱਲ ਹੋਈ ਆ ਉਹਨਾਂ ਦੀ, ਜਿੰਨੇ ਉਹਨਾਂ ਨੂੰ ਰਿਜ਼ਲਟ ਆ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰਗੀ ਕਿ ਜਿੱਦਾਂ ਪਹਿਲਾਂ ਤੁਹਾਡੀ ਵੀਡੀਓ ਰਹੀ ਹੈ, ਕਿੰਨਾ ਕੁ ਤੁਹਾਨੂੰ ਹੁਣ ਤੱਕ ਰਿਜ਼ਲਟ ਮਿਲ ਚੁੱਕਾ ਵਾ?
ਫਸਟ ਆਫ ਆਲ ਮੈਂ ਮੈਡਮ ਤੁਹਾਡਾ ਮੋਸਟਲੀ welcome.
ਹੂੰ।
Thanks ਕਰਦੇ ਹਾਂ ਜੀ, ਜਿਹੜੀ ਸਾਡੀ ਪਹਿਲਾਂ ਵੀਡੀਓ ਬਣੀ ਸੀ, ਫੈਬ ਦੇ ਵਿੱਚ ਸਾਡੀ ਵੀਡੀਓ ਬਣੀ ਸੀ, ਤੇ ਉਹਦੇ ਵਿੱਚ ਸਾਨੂੰ ਆਡੀਅੰਸ ਦਾ ਇੰਨਾ ਕੁ ਅੱਛਾ ਰਿਸਪੌਂਸ ਆਇਆ, ਇੰਨੇ ਕਿ ਪ੍ਰੈਗਨੈਂਸੀ ਪੋਜ਼ਿਟਿਵ ਮਿਲੀਆਂ, ਇੰਨੀਆਂ ਕਿ ਜੋ ਸਿਸਟ ਹੈ ਪੇਸ਼ੈਂਟ ਦੀਆਂ ਉਹ ਰਿਮੂਵ ਹੋਈਆਂ, ਮਤਲਬ ਬਹੁਤ ਹੀ ਗੁੱਡ ਰਿਜ਼ਲਟ ਸਾਨੂੰ ਮਿਲਿਆ।
ਹੂੰ
ਤਾਂ thanks ਕਰਦੇ ਹਾਂ ਜੀ NATION POST ਦਾ, ਜਿਨ੍ਹਾਂ ਦੀ ਵਜ੍ਹਾ ਨਾਲ ਜਿਹੜੀ ਸਾਡੀ ਵੀਡੀਓ ਇੰਨੀ ਦੂਰ ਤੱਕ ਲੋਕਾਂ ਤੱਕ ਪਹੁੰਚੀ ਤੇ ਬਹੁਤ ਅੱਛੇ ਸਾਨੂੰ ਰਿਜ਼ਲਟ ਮਿਲੇ।
ਜਿੱਦਾਂ ਅਸੀਂ ਇੱਕ ਔਰਤ ਦੀ ਮੈਂ ਗੱਲ ਕੀਤੀ ਨਾ, ਬਹੁਤ ਸਾਰੀਆਂ ਤਕਲੀਫਾਂ, ਅੰਦਰੂਨੀ ਸਮੱਸਿਆਵਾਂ ਹੁੰਦੀਆਂ, ਕਈ ਵਾਰ ਅਸੀਂ ਸ਼ਰਮਾ ਜਾਂਦੇ ਹਾਂ, ਨਹੀਂ ਦੱਸ ਪਾਉਂਦੇ।
ਜੀ।
ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਔਰਤਾਂ ਦੀਆਂ ਸਮੱਸਿਆਵਾਂ ਦਾ ਇਲਾਜ ਆ, ਪਹਿਲਾਂ ਇਹ ਦੱਸੋ।
ਜੀ, ਮੋਸਟਲੀ ਜੇ ਆਪਾਂ ਗੱਲ ਕਰੀਏ ਜੀ, ਅੱਜ ਕੱਲ੍ਹ ਜਿਹੜੀ P C O D ਹੈ ਉਹ ਕਾਮਨ ਸ਼ਬਦ ਇੱਕ ਸੁਣਨ ਨੂੰ ਮਿਲ ਰਿਹਾ ਹੈਗਾ, ਜੋ ਕਿ ਹਰ ਇੱਕ ਅਨਮੈਰਿਡ ਗਰਲ ਲੇਡੀ ਜੋ ਫੇਸ ਕਰ ਰਹੀ ਹੈ।
ਹੂੰ ਹੂੰ ਹੂੰ
P C O D ਹੋ ਗਿਆ, P C O S ਹੋ ਗਿਆ, ਯੂਟਰਸ ਨਾਲ ਰਿਲੇਟਡ ਜਿੰਨੀਆਂ ਵੀ ਪ੍ਰੋਬਲਮਸ ਨੇ ਜੀ, ਉਹਨਾਂ ਸਾਰਿਆਂ ਦਾ ਹੀ ਆਪਣੇ ਕੋਲ ਸੋਲੂਸ਼ਨ ਹੈ, ਚਾਹੇ ਉਹ ਡਿਸਚਾਰਜ ਹੈ, ਚਾਹੇ ਉਹ ਸਿਸਟ ਹੈ, ਚਾਹੇ ਉਹ ਕਹਿ ਲਓ ਵੀ ਆਪਣਾ ਅਬਡੋਮਨ ਪੇਨ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ।
ਹੂੰ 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 ਮਤਲਬ ਪ੍ਰਾਈਵੇਟ ਪਾਰਟ ਦੀਆਂ ਜਿਹੜੀਆਂ ਸਮੱਸਿਆਵਾਂ ਕਈ ਵਾਰ ਅਸੀਂ ਦੱਸ ਨਹੀਂ ਪਾਉਂਦੇ ਹਨਾ, ਅਸੀਂ ਕਿਸੇ ਦੂਸਰੀ ਲੇਡੀ ਨੂੰ ਵੀ ਦੱਸਣਾ ਹੋਵੇ ਅਸੀਂ ਸ਼ਰਮਾ ਜਾਂਦੇ ਆ, ਅਸੀਂ ਖੁੱਲ ਕੇ ਗੱਲ ਨਹੀਂ ਕਰਦੇ।
ਜੀ ਜੀ
ਖਾਸ ਕਰਕੇ ਪਿੰਡ ਦੇ ਵਿੱਚ ਅਗਰ ਗੱਲ ਕਰੀਏ, ਪਿੰਡ ਦੀਆਂ ਔਰਤਾਂ ਜਿਹੜੀਆਂ ਸ਼ਰਮਾ ਜਾਂਦੀਆਂ, ਤੁਸੀਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਦੱਸੋ, ਇਹ ਚੀਜ਼ਾਂ ਹੁੰਦੀਆਂ ਕਿਉਂ ਆ, ਇਹਨਾਂ ਦੇ ਮੇਨ ਰੀਜ਼ਨ ਕੀ ਆ?
ਜੀ, ਇਹਨਾਂ ਦੇ ਮੇਨ ਰੀਜ਼ਨ ਇਹ ਆ ਜਾਂਦੇ ਨੇ ਜੀ, ਦੇਖੋ ਪਹਿਲਾਂ ਹੁੰਦਾ ਸੀਗਾ ਵਰਕਆਊਟ ਬਹੁਤ ਜ਼ਿਆਦਾ ਲੋਕਾਂ ਦਾ, ਹੁਣ ਉਹ ਚੀਜ਼ ਘੱਟ ਚੁੱਕੀ ਹੈ।
ਹੂੰ
ਅੱਜ ਕੱਲ੍ਹ ਕੰਮ ਮੈਨੂਅਲੀ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ, ਹਰ ਇੱਕ ਸਿਟਿੰਗ ਜਿਹੜਾ ਕੰਮ ਹੈ ਵੱਧ ਚੁੱਕਿਆ, ਜਿਹਦੇ ਕਰਕੇ ਲੇਡੀਜ਼ ਦਾ ਵਰਕਆਊਟ ਨਹੀਂ ਹੁੰਦਾ, ਅਬਡੋਮਨ ਦੀ ਐਕਸਰਸਾਈਜ਼ ਨਹੀਂ ਹੁੰਦੀ।
ਹੂੰ
ਮੇਨਲੀ ਜੇ ਆਪਾਂ ਕਰੀਏ ਫੂਡ ਦਾ ਵੀ ਰੀਜ਼ਨ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਆਪਾਂ ਮੈਦਾ ਖਾ ਰਹੇ ਹਾਂ, ਚਾਹੇ ਉਹ ਕੁਛ ਵੀ ਹੈ, ਨੱਬੇ ਪਰਸੈਂਟ ਆਪਾਂ ਜਿਹੜਾ ਫੂਡ ਹੈ ਕੰਜ਼ਿਊਮ ਕਰ ਰਹੇ ਹਾਂ ਉਹਦੇ ਵਿੱਚ ਆਪਾਂ ਨੂੰ ਮੈਦਾ ਖਾਣ ਨੂੰ ਮਿਲਦਾ, ਤੇ ਜਿਹੜਾ ਕਿ ਯੂਟਰਸ ਨਾਲ ਰਿਲੇਟਡ ਪ੍ਰੋਬਲਮਸ ਦੇ ਲਈ ਬਹੁਤ ਹੀ ਜ਼ਿਆਦਾ ਹਾਰਮਫੁਲ ਹੈ, ਜਿਹਦੇ ਕਰਕੇ ਜਿਹੜੀ ਡੇ ਬਾਈ ਡੇ ਨੇ ਯੂਟਰਸ ਨਾਲ ਰਿਲੇਟਡ ਜਿਹੜੀ ਪ੍ਰੋਬਲਮਸ ਨੇ ਉਹ ਵੱਧ ਰਹੀਆਂ ਨੇ।
ਹੂੰ ਹੂੰ ਅਸੀਂ ਨਾ ਰਸੋਲੀ ਪਹਿਲਾਂ ਸੁਣਿਆ ਵੀ ਨਹੀਂ ਸੀ ਇੰਨਾ, ਮਤਲਬ ਘਰ ਦੇ ਵਿੱਚ ਹੁੰਦਾ ਨਹੀਂ ਸੀ, ਜਿੰਨਾ ਅੱਜ ਹਰ ਘਰ ਦੇ ਵਿੱਚ ਔਰਤ, ਭਾਵੇਂ ਉਹ ਵਿਆਹੀ ਹੋਈ ਹੈ ਭਾਵੇਂ ਅਨਮੈਰਿਡ ਹੈ, ਪੀਸੀਓਡੀ ਹਰ ਕੁੜੀ ਨੂੰ ਹੋ ਰਿਹਾ ਵਾ।
ਜੀ ਜੀ
ਮਤਲਬ ਇਹਨਾਂ ਦੇ ਮੇਨ ਰੀਜ਼ਨ ਤੁਸੀਂ ਦੱਸ ਰਹੇ ਆ, ਤਾਂ ਇਹਦਾ ਫਿਰ ਹੱਲ ਕੀ ਆ, ਕਿੱਦਾਂ ਇਹਦਾ ਹੱਲ ਕਰੀਏ?
ਜੀ, ਇਹਦਾ ਹੱਲ ਇਹੀ ਹੈ ਜੀ, ਦੇਖੋ ਅੱਜ ਕੱਲ੍ਹ ਚੱਲ ਰਹੀਆਂ ਨੇ ਹਾਰਮੋਨਸ ਪਿਲਸ, ਵੀ ਤੁਸੀਂ ਉਹ ਪਿਲਸ ਲਓ, ਤੁਹਾਡੀ ਸਿਸਟ ਰਿਮੂਵ ਹੋ ਜਾਣਗੀਆਂ, ਤੁਹਾਡੀ ਜਿਹੜੀ ਇਰਰੈਗੂਲਰਿਟੀ ਹੈ ਪੀਰੀਅਡਸ ਦੀ ਉਹ ਸਹੀ ਹੋ ਜਾਏਗੀ, ਜਦ ਕਿ ਉਹ ਬਹੁਤ ਹੀ ਹਾਰਮਫੁਲ ਹੈ।
ਹੂੰ
ਐਲੋਪੈਥੀ ਦੀ ਆਪਾਂ ਗੱਲ ਕਰੀਏ, ਅੱਜ ਤੋਂ ਪਹਿਲਾਂ ਜੋ ਪੰਜਾਹ ਸਾਲ, ਵੀਹ ਸਾਲ, ਸੌ ਸਾਲ ਪਹਿਲਾਂ ਲੋਕ ਆਯੁਰਵੇਦਾ ਨੂੰ ਹੀ ਯੂਜ਼ ਕਰਦੇ ਸੀ, ਮੁੜ ਹੁਣ ਲੋਕ ਆਯੁਰਵੇਦਾ ਤੇ ਆ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਸਮਝ ਹੈ ਵੀ ਅਗਰ ਆਯੁਰਵੇਦਾ ਨਾਲ ਅਸੀਂ ਜੁੜਦੇ ਹਾਂ, ਆਯੁਰਵੈਦਿਕ ਤਰੀਕੇ ਨਾਲ ਆਪਣੀ ਪ੍ਰੋਬਲਮ ਨੂੰ ਠੀਕ ਕਰਦੇ ਹਾਂ, ਤਾਂ ਸਾਡੀ ਜੜ੍ਹ ਤੋਂ ਕੰਟਰੋਲ ਹੋਏਗੀ ਪ੍ਰੋਬਲਮ।
ਹੂੰ
ਲੇਕਿਨ ਜੋ ਐਲੋਪੈਥੀ ਹੈ ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਨੇ। ਤੇ ਜੋ ਸਿਸਟ ਦੀ ਆਪਾਂ ਗੱਲ ਕਰ ਰਹੇ ਹਾਂ, ਦੇਖੋ ਇਹ ਕਿਉਂ ਬਣ ਰਹੀਆਂ ਨੇ, ਮੇਨਲੀ ਫੂਡ ਦਾ ਰੀਜ਼ਨ ਹੋ ਗਿਆ।
ਹੂੰ
ਦੇਖੋ ਇਹਨਾਂ ਨੂੰ ਅਗਰ ਰਿਮੂਵ ਕਰਨਾ ਹੈ ਨੈਚੁਰਲ ਤਰੀਕੇ ਨਾਲ ਰਿਮੂਵ ਹੋ ਜਾਣਗੇ, ਬਟ ਅਗਰ ਆਪਾਂ ਐਲੋਪੈਥੀ ਤੇ ਡਿਪੈਂਡ ਕਰਦੇ ਹਾਂ ਤਾਂ ਉਹਦੇ ਨਾਲ ਸਿਸਟ ਦੁਬਾਰਾ ਬਣ ਜਾਂਦੀਆਂ ਨੇ।
ਹੂੰ
ਜ਼ਿਆਦਾਤਰ ਡਾਕਟਰ ਆਪਰੇਟ ਦੱਸਦੇ ਇਸ ਚੀਜ਼ ਦਾ ਵੀ ਤੁਸੀਂ ਆਪਰੇਟ ਕਰਵਾਓ। ਆਪਰੇਟ ਕੋਈ ਸਿਸਟ ਦਾ ਸੋਲੂਸ਼ਨ ਨਹੀਂ ਹੈ ਜੀ, ਉਹਦੇ ਨਾਲ ਜੋ ਔਰਗਨ ਹੈ ਆਪਣਾ ਸਰੀਰ ਦਾ ਜੋ ਉਹ ਕੱਟਿਆ ਜਾਂਦਾ, ਉਹ ਅਲੱਗ ਗੱਲ।
ਹੂੰ
ਉਸ ਤੋਂ ਬਾਅਦ ਜਿਹੜੀ ਬਾਡੀ ਨੂੰ ਪ੍ਰੋਬਲਮ ਆਉਂਦੀਆਂ ਨੇ, ਉਹ ਉਸ ਤੋਂ ਜ਼ਿਆਦਾ ਹਾਰਮਫੁਲ ਹੋ ਜਾਂਦੀਆਂ ਨੇ। ਬ- ਬੰਦਾ ਉਵੇਂ ਦਾ ਰਹਿੰਦਾ ਹੀ ਨਹੀਂ ਜੀ ਆਪਰੇਟ ਕਰਾ ਕੇ।
ਜਿੱਦਾਂ ਜਿੱਦਾਂ ਡਾਕਟਰ ਕਹਿ ਦਿੰਦੇ ਆ ਜੀ ਰਸੌਲੀ ਆ ਹਨਾ, ਬਲੱਡ ਵਾਲੀ ਵੀ ਹੁੰਦੀ ਆ, ਪਾਣੀ ਵਾਲੀ ਵੀ ਹੁੰਦੀ ਆ, ਕਿਉਂਕਿ ਅੱਗੇ ਜਾ ਕੇ ਮੇਜਰ ਬਣ ਜਾਂਦੀ ਆ ਉਹ ਚੀਜ਼।
ਜੀ ਜੀ ਜੀ।
ਅਗਰ ਕੋਈ ਔਰਤ ਨਹੀਂ ਦੱਸ ਰਹੀ ਆਪਣਾ ਦੁੱਖ, ਉਹਦੇ ਅੰਦਰ ਉਹ ਵਧੀ ਜਾ ਰਹੀ ਆ, ਤਾਂ ਕਿੰਨੀ ਕੁ ਖਤਰਨਾਕ ਹੋ ਸਕਦੀ ਆ?
ਇਹ ਮੈਮ ਬਹੁਤ ਜ਼ਿਆਦਾ ਖਤਰਨਾਕ ਹੈ ਜੀ। ਦੇਖੋ ਜੀ, ਪਹਿਲੀ ਸਟੇਜ ਆ ਉਹ ਸਿੰਪਲ ਸਿਸਟ ਹੁੰਦੀ ਹੈ, ਜਿਹਦੇ ਵਿੱਚ ਫਾਈਬਰੋਇਡਸ ਆ ਜਾਂਦੇ ਆ, ਫੋਲੀਕਲਸ ਆ ਜਾਂਦੇ ਆ। ਸੈਕੰਡ ਸਟੇਜ ਹੁੰਦੀ ਹੈ ਜੀ ਕੰਪਲੈਕਸ, ਜਿਹਦੇ ਵਿੱਚ ਕਹਿ ਲਓ ਵੀ ਐਂਡੋਮੈਟਰੀਓਸਿਸ ਸਿਸਟ ਹੁੰਦੀਆਂ ਨੇ।
ਹੂੰ
ਥਰਡ ਆ ਜਾਂਦਾ ਜੀ ਟਿਊਮਰ, ਜਿਹਦੇ ਵਿੱਚ ਡਰਮੋਇਡ ਸਿਸਟ ਹੁੰਦੀ ਹੈ, ਉਹ ਆ ਜਾਂਦੀ ਹੈ ਜੀ ਥਰਡ ਸਟੇਜ ਤੇ।
ਹੂੰ
ਉਹਦੇ ਵਿੱਚ ਕੈਂਸਰ ਦੇ ਚਾਂਸਸ ਹੁੰਦੇ ਨੇ, ਇੱਕ ਦੇ ਵਿੱਚ ਹੁੰਦਾ ਹਾਈ, ਇੱਕ ਦੇ ਹੁੰਦੇ ਹੁੰਦੇ ਵਿੱਚ ਲੋ।
ਹੂੰ ਹੂੰ
ਜਿਹੜਾ ਹਾਈ ਹੈ ਉਹ ਚ ਡਰਮੋਇਡ ਆ ਜਾਂਦਾ, ਜਿਹਦੇ ਵਿੱਚ ਜਦੋਂ ਇੱਕ ਵਾਰ ਕਹਿ ਲਓ ਵੀ ਸਿਸਟ ਹੈ ਜੋ ਫੈਲ ਗਈ ਸਰੀਰ ਦੇ ਵਿੱਚ, ਉਹ ਕੈਂਸਰ ਦਾ ਰੂਪ ਲੈ ਲੈਂਦੀ ਹੈ।
ਜਿੱਦਾਂ ਨਾ ਔਰਤਾਂ ਨੂੰ ਸਫੇਦ ਪਾਣੀ ਆਉਂਦਾ ਵਾ ਜਾਂ ਕਿਸੇ ਨੂੰ P C O D, P C O S ਆ, ਰਸੋਲੀ ਬਣ ਗਈ ਆ, ਇਹ ਜਦੋਂ ਇਹ ਅੰਦਰ ਚੀਜ਼ ਹੋ ਜਾਂਦੀ ਆ ਤਾਂ ਸਾਨੂੰ ਲੱਗਦਾ ਇਹ ਤਾਂ ਆਮ ਪ੍ਰੋਬਲਮ ਆ, ਪਾਣੀ ਆਉਂਦਾ ਵਾ, ਚਲੋ ਆਪੇ ਠੀਕ ਹੋ ਜਾਏਗਾ, ਅਸੀਂ ਉਹਦਾ ਹੱਲ ਨਹੀਂ ਕਰਦੇ ਆ।
ਜੀ ਜੀ।
ਅਗਰ ਤੁਹਾਡੇ ਕੋਲ ਪਹੁੰਚੇ ਤਾਂ ਤੁਸੀਂ ਕਿਹੜੀ ਆਯੁਰਵੈਦਿਕ ਤਰੀਕੇ ਨਾਲ ਕਿਹੜੀ ਚੀਜ਼ ਬਣਾਈ ਹੋਈ ਆ?
ਆਪਾਂ ਮੈਮ ਸ਼ੀ ਕੇਅਰ ਸੁਜੈਸਟ ਕਰਦੇ ਹਾਂ ਪੇਸ਼ੈਂਟ ਨੂੰ, ਚਾਹੇ ਉਸ ਨੂੰ ਡਿਸਚਾਰਜ ਹੋ ਰਿਹਾ, ਚਾਹੇ ਉਸਦੇ ਸਿਸਟ ਨੇ।
ਹੂੰ
ਇਹਨੂੰ ਲੈਣ ਦਾ ਤਰੀਕਾ ਅਲੱਗ-ਅਲੱਗ ਹੈ।
ਹੂੰ
ਜਿਵੇਂ ਡਿਸਚਾਰਜ ਦੀ ਗੱਲ ਕਰੀਏ, ਜਿਨ੍ਹਾਂ ਲੇਡੀਜ਼ ਨੂੰ ਲਕੋਰੀਆ ਹੈ, ਡਿਸਚਾਰਜ ਹੋ ਰਿਹਾ ਹੈ, ਡਿਸਚਾਰਜ ਵੀ ਮੈਮ ਬਹੁਤ ਟਾਈਪਸ ਦਾ, ਟਰਾਂਸਪੇਰੈਂਟ, ਯੈਲੋ, ਵਾਈਟ, ਤਾਂ ਇਹ ਹੱਡੀਆਂ ਤੱਕ ਖੋਰ ਦਿੰਦਾ ਜੀ।
ਹੂੰ ਹੂੰ
ਇੰਨੀ ਕੁ ਵੀਕਨੈਸ ਆ ਜਾਂਦੀ ਹੈ ਲੇਡੀਜ਼ ਦੇ ਵਿੱਚ, ਜਿਸ ਵੀ ਲੇਡੀਜ਼ ਨੂੰ ਡਿਸਚਾਰਜ ਹੈ, ਮਤਲਬ ਉਹ ਉਵੇਂ ਦਾ ਸਰੀਰ ਰਹਿੰਦਾ, ਨਾ ਹੀ ਐਕਟਿਵਨੈਸ ਹੁੰਦੀ ਹੈ, ਸਟ੍ਰੈਸ ਲੈਵਲ, ਮੂਡ ਸਵਿੰਗ, ਕਾਫੀ ਚੀਜ਼ਾਂ ਜਿਹੜੀਆਂ ਫੇਸ ਕਰਦੀ ਹੈ ਲੇਡੀਜ਼।
ਹੂੰ
ਤਾਂ ਅਸੀਂ ਉਸ ਨੂੰ ਸੁਜੈਸਟ ਕਰਦੇ ਹਾਂ ਵੀ ਤੁਸੀਂ ਸ਼ੀ ਕੇਅਰ ਯੂਜ਼ ਕਰੋ ਤੇ ਵਿਦ ਇਨ ਡੇਜ਼ ਦਾ ਡਿਸਚਾਰਜ ਦਾ ਜੋ ਰਿਜ਼ਲਟ ਹੈ ਉਹ ਸਾਨੂੰ ਦੇਖਣ ਨੂੰ ਮਿਲਦਾ।
ਹੂੰ
ਗੱਲ ਕਰੀਏ ਤਾਂ ਜੋ ਆਪਣੀ ਸਿਸਟ ਨੇ, ਉਹਨਾਂ ਦਾ ਇਹ ਪ੍ਰੋਪਰ ਕੋਰਸ ਹੁੰਦਾ ਜੀ, ਨੀਅਰ ਅਬਾਊਟ ਮਿਨੀਮਮ ਤਿੰਨ ਮੰਥ, ਮੈਕਸਿਮਮ ਚਾਰ ਤੋਂ ਪੰਜ ਮੰਥ ਵੀ ਲੱਗ ਜਾਂਦੇ, ਡਿਪੈਂਡ ਕਰਦਾ ਸਿਸਟ ਦਾ ਸਾਈਜ਼ ਕਿੰਨਾ ਕੁ ਹੈ, ਬਟ ਰਿਜ਼ਲਟ ਗਰੰਟੀ ਹੈ ਜੀ।
ਹੂੰ ਹੂੰ ਮਤਲਬ ਇਦਾਂ ਤਾਂ ਨਹੀਂ ਕਿ ਇੱਕ ਕਿਸੇ ਨੇ ਇਹ ਸ਼ੀਸ਼ੀ ਯੂਜ਼ ਕਰ ਲਈ ਹੈ ਤਾਂ ਉਹਨੂੰ ਲੱਗਾ ਹੁਣ ਮੈਂ ਫਰਕ ਆ, ਮੈਂ ਛੱਡ ਦਵਾਂ, ਕਿ ਇਦਾਂ ਠੀਕ ਹੋ ਜਾਏਗਾ?
ਦੇਖੋ ਮੈਮ, ਡਿਪੈਂਡ ਕਰਦਾ ਪੇਸ਼ੈਂਟ ਨੂੰ ਪ੍ਰੋਬਲਮ ਕੀ ਹੈ, ਜਿਵੇਂ ਦੀ ਉਹਦੀ ਪ੍ਰੋਬਲਮ ਹੈ ਉਹਦੇ ਅਕੋਰਡਿੰਗ ਉਵੇਂ ਦਾ ਇਹਦਾ ਕੋਰਸ ਹੁੰਦਾ ਜੀ।
ਹੂੰ ਹੂੰ
ਅਗਰ ਥੋੜਾ ਬਹੁਤ ਕੋਈ ਪੇਨ ਹੀ ਹੈ ਤਾਂ ਇਵੇਂ ਪੇਨ ਦੇ ਵਿੱਚ ਇੰਨਾ ਕੁ ਵੰਡਰਫੁਲ ਰਿਜ਼ਲਟ ਹੈ, ਡਿਊਰਿੰਗ ਪੀਰੀਅਡਸ ਅਗਰ ਕਿਸੇ ਨੂੰ ਪੇਨ ਹੋ ਰਿਹਾ ਤਾਂ ਤਾਂ ਇਨਸਟੈਂਟ ਰਿਲੀਫ ਮਿਲਦਾ।
ਜਿੱਦਾਂ ਅਸੀਂ ਕਈ ਵਾਰ ਪੇਨ ਕਿਲਰ ਲੈ ਲੈਂਦੇ ਆ ਵੀ ਪੇਨ ਬਹੁਤ ਜ਼ਿਆਦਾ ਹੋ ਰਹੀ, ਬਰਦਾਸ਼ਤ ਨਹੀਂ ਹੋ ਰਹੀ, ਤਾਂ ਇਹ ਇਨਸਟੈਂਟ ਰਿਲੀਫ ਦੇਵੇਗਾ?
ਜੀ ਜੀ। ਇਨਸਟੈਂਟ ਰਿਲੀਫ ਦੇਵੇਗਾ। ਕਿਸੇ ਵੀ ਲੇਡੀ ਨੂੰ ਅਗਰ ਪੀਰੀਅਡਸ ਪੇਨ ਹੋ ਰਿਹਾ, ਕੋਈ ਡਿਸਚਾਰਜ ਦਾ ਪੇਨ ਹੋ ਰਿਹਾ, ਕੋਈ ਸਿਸਟ ਦਾ ਪੇਨ ਹੋ ਰਿਹਾ, ਉਸੇ ਟਾਈਮ ਇਹਦੇ ਦੋ ਸਪੂਨ ਲੈ ਲਓ ਜੀ, ਨਾਲ ਦੀ ਨਾਲ ਪੰਜ ਤੋਂ ਸੱਤ ਮਿੰਟ ਦੇ ਵਿੱਚ ਜਿਹੜਾ ਉਹਦਾ ਪੇਨ ਹੈ ਉਹ ਗਾਇਬ ਹੋ ਜਾਂਦਾ।
ਹੁਣ ਤੱਕ ਕਿੰਨੀਆਂ ਕੁ ਔਰਤਾਂ ਨੂੰ ਰਿਜ਼ਲਟ ਮਿਲ ਗਿਆ, ਕਿੱਥੋਂ ਕਿੱਥੋਂ ਲੋਕਾਂ ਨੇ ਇਹ ਪ੍ਰੋਡਕਟ ਜਿਹੜਾ ਤੁਹਾਡੇ ਤੋਂ ਮੰਗਵਾਇਆ?
ਆਪਣਾ ਜੋ ਮੈਡੀਸਨ ਹੈ ਮੈਮ, ਇਹ ਓਵਰਆਲ ਵਰਲਡ ਵਾਈਡ ਤੱਕ ਜਾ ਚੁੱਕੀ ਹੈ।
ਹੂੰ
ਆਪਣੀ ਸ਼ਿਪਿੰਗ ਹੈ ਜੀ ਸਾਰੇ ਕਿਤੇ, ਨੀਅਰ ਅਬਾਊਟ ਦਸ ਤੋਂ ਪੰਦਰਾਂ ਕੰਟਰੀ ਦੇ ਵਿੱਚ ਆਪਣਾ ਜਿਹੜਾ ਕੋਰੀਅਰ ਜਾਂਦਾ।
ਹੂੰ
ਈਵਨ ਫੋਰਨ ਦੇ ਵਿੱਚ ਦੇਖੋ, ਅੱਧੇ ਪੰਜਾਬੀ, ਅੱਧੇ ਤੋਂ ਜ਼ਿਆਦਾ ਹੀ ਕੈਨੇਡਾ ਦੇ ਵਿੱਚ ਨੇ, ਹਨਾ, ਮਤਲਬ ਫੋਰਨ ਦੇ ਵਿੱਚ ਜਾ ਚੁੱਕੇ ਨੇ, ਤਾਂ ਉੱਧਰੋਂ ਸਾਡੇ ਡੇਲੀ ਦੇ ਪਾਰਸਲਸ ਨੇ ਜਿਹੜੇ ਉਹ ਜਾਂਦੇ ਨੇ, ਇਟਲੀ, ਅਮਰੀਕਾ, ਸਿੰਗਾਪੁਰ, Australia.
ਹੂੰ ਹੂੰ ਐਦਾਂ ਤਾਂ ਨਹੀਂ ਕਿ ਅਗਰ ਫੋਰਨ ਕਿਸੇ ਨੇ ਜਾਣਾ ਵਾ ਤਾਂ ਇਹ ਕੋਈ ਲਿਕੁਇਡ ਦਾ ਕੋਈ ਐਦਾਂ ਦਾ ਉੱਥੇ ਏਅਰਪੋਰਟ ਤੇ ਕੁਝ ਆ ਸਕਦਾ ਵਾ ਕਾਜ਼?
ਇਹਦੇ ਵਿੱਚ ਐਦਾਂ ਮੈਮ, ਆਪਣੇ ਕੋਲ ਲਿਕੁਇਡ ਦੇ ਨਾਲ ਨਾਲ ਕੈਪਸੂਲ ਫਾਰਮ ਵੀ ਅਵੇਲੇਬਲ ਹੈ, ਜਿਹਦੇ ਵਿੱਚ ਕੀ ਹੈ, ਬਾਈ ਚਾਂਸ, ਵੈਸੇ ਤਾਂ ਮੋਸਟਲੀ ਲਿਕੁਇਡ ਜਾਂਦੇ ਆ, ਅਗਰ ਕੋਈ ਆ ਜਾਂਦੀ ਹੈ ਕੋਈ ਪ੍ਰੋਬਲਮ, ਕਈ ਵਾਰ ਉੱਥੇ ਆਫੀਸਰਸ ਅਲਾਉ ਨਹੀਂ ਕਰਦੇ, ਤਾਂ ਸਾਡੇ ਕੋਲ ਕੈਪਸੂਲ ਫਾਰਮ ਵੀ ਹੈ।
ਹੂੰ ਹੂੰ। ਹੂੰ
ਸਪੈਸ਼ਲ ਅਸੀਂ ਫੋਰਨ ਵਾਸਤੇ ਬਣਾਈ ਹੋਈ ਹੈ ਵੀ ਵੀ ਜੋ ਫੋਰਨ ਦੇ ਪੇਸ਼ੈਂਟ ਨੇ ਉਹਨਾਂ ਲਈ ਅਸੀਂ ਸਪੈਸ਼ਲ ਹੀ ਕੈਪਸੂਲ ਫਾਰਮ ਬਣਾਈ ਹੈ ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਅਸੀਂ ਉਹਨਾਂ ਨੂੰ ਈਜ਼ੀਲੀ ਜਿਹੜੀ ਮੈਡੀਸਨ ਆ ਭੇਜ ਸਕੀਏ।
ਹੂੰ ਅੱਛਾ, ਇੱਕ ਗੱਲ ਹੋਰ ਕਿ ਅਗਰ ਕਿਸੇ ਨੇ ਮੰਗਵਾਣੀ ਆ ਤੁਹਾਡੇ ਤੋਂ, ਤੁਹਾਡੀ ਸਲਾਹ ਲੈਣੀ ਪਏਗੀ ਜਾਂ ਤੁਸੀਂ ਆਨਲਾਈਨ ਵੀ ਮਤਲਬ ਇਹ ਪ੍ਰੋਵਾਈਡ ਕਰਦੇ ਹੋ?
ਆਪਣਾ ਮੈਮ ਆਨਲਾਈਨ ਦੇਖੋ ਸ਼ਿਪਿੰਗ ਹਰ ਇੱਕ ਜਗ੍ਹਾ ਤੇ ਅਵੇਲੇਬਲ ਆ, ਜਿੱਥੇ ਮਰਜ਼ੀ ਪੇਸ਼ੈਂਟ ਬੈਠਾ ਹੋਵੇ, ਸਾਡੇ ਜੋ ਸਕਰੀਨ ਤੇ ਨੰਬਰ ਨੇ ਉਹਨਾਂ ਤੇ ਕਾਲ ਕਰੇ, ਕਾਲ ਕਰਕੇ ਅਸੀਂ ਆਰਡਰ ਹੈ ਜਿਹੜਾ ਵਿਦਇਨ ਟੂ ਥ੍ਰੀ ਡੇਜ਼ ਦੇ ਵਿੱਚ ਜਿਹੜਾ ਪਾਰਸਲ ਹੈ ਪਹੁੰਚ ਜਾਂਦਾ ਉਹਨਾਂ ਕੋਲ।
ਹੂੰ ਅੱਛਾ, ਕੁੜੀਆਂ ਨੂੰ ਜਿਹੜੀ P C O D ਆ, ਕਿਤੇ ਨਾ ਕਿਤੇ ਲੱਗਦਾ ਕਿ ਅੱਗੇ ਜਾ ਕੇ ਜਦੋਂ ਮੈਰਿਜ ਹੋ ਜਾਏਗੀ ਬੱਚੇ ਕਨਸੀਵ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਜਾਂ ਕਈ ਵਾਰ ਡਾਕਟਰ ਕਹਿ ਦਿੰਦੇ ਆ ਰਸੋਲੀ ਆ ਜਾਂ ਇਦਾਂ ਵਾ, ਪ੍ਰੈਗਨੈਂਸੀ ਨਹੀਂ ਹੋ ਸਕਦੀ, ਉਹਦੇ ਕਾਰਨ ਬਣ ਜਾਂਦੇ ਆ?
ਬਿਲਕੁਲ ਜੀ ਮੈਮ, ਸਾਡੇ ਕੋਲ ਨਾ ਐਵੇਂ ਦੀਆਂ ਮਦਰਸ ਨੇ, ਮਤਲਬ ਰੋਂਦੇ ਨੇ ਵੀ ਮੈਡਮ ਸਾਡੀ ਬੇਟੀ ਦੀ ਸਾਲ ਨੂੰ ਮੈਰਿਜ ਹੈ, ਸਾਡੀ ਬੇਟੀ ਦੀ ਦੋ ਸਾਲ ਨੂੰ ਮੈਰਿਜ ਹੈ, ਛੇ ਮਹੀਨਿਆਂ ਨੂੰ ਮੈਰਿਜ ਰੱਖੀ ਹੋਈ ਹੈ, ਬਟ ਅਸੀਂ ਟੈਨਸ਼ਨ 'ਚ ਆ ਵੀ ਇਹਦੇ ਪੀਰੀਅਡਸ ਰੈਗੂਲਰ ਨਹੀਂ ਹੈ, ਵੀ ਕੱਲ੍ਹ ਨੂੰ ਜਿਸ ਘਰੇ ਜਾਊਗੀ ਸਾਨੂੰ ਉਸ ਘਰ ਦੇ ਜਿਹੜੇ ਮਤਲਬ ਫੈਮਿਲੀ ਮੈਂਬਰਸ ਨੇ ਉਹ ਬੋਲਣਗੇ ਵੀ ਤੁਹਾਡੀ ਬੇਟੀ ਨੂੰ ਪ੍ਰੋਬਲਮ ਹੈ, ਕਿਉਂਕਿ ਦੇਖੋ ਮਦਰ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਹੈ ਇਸ ਚੀਜ਼ ਦੀ, ਹੈ ਨਾ।
ਹੂੰ ਹੂੰ ਹੂੰ
ਤਾਂ ਅਸੀਂ ਉਹਨਾਂ ਨੂੰ ਟੈਨਸ਼ਨ ਫ੍ਰੀ ਕਰਦੇ, ਮੈਡਮ ਕੋਈ ਚੱਕਰ ਨਹੀਂ, ਤੁਸੀਂ ਕੋਰਸ ਕੰਟੀਨਿਊ ਕਰੋ, ਜਦੋਂ ਨੂੰ ਤੁਹਾਡੀ ਬੇਟੀ ਦੀ ਮੈਰਿਜ ਹੋਣੀ ਹੈ ਤੁਹਾਡੀ ਪ੍ਰੋਬਲਮ ਠੀਕ ਹੋ ਜਾਏਗੀ।
ਹੂੰ ਮਤਲਬ ਤੁਸੀਂ ਘਰ ਦੇ ਵਿੱਚ ਕਿਲਕਾਰੀਆਂ ਜਿਹੜੀਆਂ ਗੁੰਜਾਨ ਦਾ ਕੰਮ ਪੂਰਾ ਕਰ ਰਹੇ ਹੋ ਕਿ ਲੋਕਾਂ ਦੇ ਬੱਚੇ ਵੀ ਹੋਣ।
ਬਿਲਕੁਲ ਬਿਲਕੁਲ
ਜਿੱਦਾਂ ਕਈ ਵਾਰ ਹੁੰਦਾ ਵਾ ਕਿ ਲੇਡੀਜ਼ ਨੂੰ ਦੋਸ਼ੀ ਠਹਿਰਾ ਦਿੱਤਾ ਜਾਂਦਾ ਨਾ ਕਿ ਤੇਰੇ ਕਰਕੇ ਬੱਚਾ ਨਹੀਂ ਹੋ ਰਿਹਾ, ਤਾਂ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਮੱਸਿਆ ਦੂਰ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਕਰਨੀ ਚਾਹੀਦੀ, ਕਿਉਂਕਿ ਅਸਲ ਦੇ ਵਿੱਚ ਪ੍ਰੋਬਲਮ ਦੋਨੋਂ ਸਾਈਡ ਤੋਂ ਹੋ ਜਾਂਦੀ ਹੈ, ਕਿਉਂਕਿ ਫੂਡ ਦੇਖੋ ਲੇਡੀਜ਼ ਵੀ ਖਾ ਰਿਹਾ, ਬੱਚੇ ਵੀ, ਈਵਨ ਹਿਊਮਨ ਬੀਇੰਗ ਹਰ ਇੱਕ ਜਿਹੜਾ ਫਾਸਟ ਫੂਡ ਖਾ ਰਿਹਾ ਹੈ ਨਾ, ਤਾਂ ਲੇਡੀਜ਼ ਵੀ ਪ੍ਰੋਬਲਮ ਹੁੰਦੀ ਹੈ, ਜੈਂਟਸ ਵੀ ਹੁੰਦੀ ਹੈ ਜੀ ਕਈ ਵਾਰ, ਹੈ ਨਾ, ਵੀਕਨੈਸ ਹੋ ਜਾਂਦੀ ਹੈ।
ਹੂੰ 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 ਹੂੰ
ਤਾਂ ਲੇਡੀਜ਼ ਦੀ ਆਪਾਂ ਗੱਲ ਕਰੀਏ ਪ੍ਰੈਗਨੈਂਸੀ ਦੇ ਲਈ ਤਾਂ ਇਹਦਾ ਪ੍ਰੋਪਰ ਕੋਰਸ ਰਹਿੰਦਾ ਜੀ, ਮਿਨੀਮਮ ਦੇਖੋ ਥ੍ਰੀ ਮੰਥ, ਮੈਕਸੀਮਮ ਸਿਕਸ ਮੰਥ।
ਹੂੰ
ਅਗਰ ਕੋਈ ਵਾਰ ਪ੍ਰੋਬਲਮ ਮਾਈਨਿਊਟ ਫਾਰਮ 'ਚ ਹੀ ਹੁੰਦੀ ਹੈ ਤਾਂ ਤਿੰਨ ਮਹੀਨੇ 'ਚ ਰਿਕਵਰ ਹੋ ਜਾਂਦਾ ਹੈ।
ਹੂੰ ਐਦਾਂ ਤਾਂ ਨਹੀਂ ਕੋਈ ਸਾਈਡ ਇਫੈਕਟ ਹੋਵੇ?
ਨੋ ਨੋ, ਬਿਲਕੁਲ ਹੀ ਨਹੀਂ ਮੈਮ, ਆਯੁਰਵੈਦਿਕ ਸਿਰਪ ਹੈ, ਇਹਦੇ ਵਿੱਚ ਪੁਨਰਵਾ, ਅਸ਼ਵਗੰਧਾ, ਲੋਦਰ ਹੈ, ਜਿਹੜੇ ਹਰਬਸ ਨੇ ਉਹ ਪਾਏ ਹੋਏ ਨੇ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ।
ਹੂੰ ਹੂੰ
ਈਵਨ ਅਸੀਂ ਖੁਦ ਵੀ ਯੂਜ਼ ਕਰਦੇ ਹਾਂ, ਕਈ ਵਾਰ ਸਾਨੂੰ ਲੱਗਦਾ ਵੀ ਸਾਡੇ ਥੋੜਾ ਬਹੁਤ ਪੇਨ ਹੋ ਰਿਹਾ, ਅਸੀਂ ਉਸੇ ਟਾਈਮ ਯੂਜ਼ ਕਰਦੇ, ਅਸੀਂ ਆਪਣੇ ਕੋਲ ਆਪ ਰੱਖੀ ਦੀ ਵੀ ਕਦੇ ਕਦੇ, ਕਿਉਂਕਿ ਐਜ਼ ਅ ਨਿਊਟ੍ਰੀਸ਼ਨ ਵੀ ਇਹ ਕੰਮ ਕਰਦੀ ਹੈ।
ਹੂੰ ਹੂੰ
ਦੇਖੋ ਇੱਕ ਮੈਡੀਸਨ ਨਹੀਂ, ਜੇ ਅਗਰ ਕਿਸੇ ਨੂੰ ਲੇਡੀ ਨੂੰ ਪ੍ਰੋਬਲਮ ਨਹੀਂ ਵੀ ਹੈ, ਕਈ ਵਾਰ ਸਾਡੇ ਕੋਲ ਲੇਡੀਜ਼ ਪੁੱਛਦੇ ਨੇ ਮੈਮ ਸਾਡੀ ਏਜ ਫਿਫਟੀ ਹੋ ਗਈ, ਕੀ ਅਸੀਂ ਸ਼ੀ ਕੇਅਰ ਯੂਜ਼ ਕਰ ਸਕਦੇ ਹਾਂ, ਸਾਨੂੰ ਮੈਨੋਪੌਜ਼ ਹੋ ਗਿਆ।
ਹੂੰ
ਮੈਨੋਪੌਜ਼ ਤੋਂ ਬਾਅਦ ਵੀ ਇਹਨੂੰ ਯੂਜ਼ ਕਰ ਸਕਦੇ ਨੇ, ਕਿਉਂਕਿ ਉਸ ਤੋਂ ਬਾਅਦ ਕਈ ਵਾਰ ਕੀ ਹੁੰਦਾ ਜੀ, ਡਿਸਚਾਰਜ, ਟਰਾਂਸਪੇਰੈਂਟ ਕਲਰ ਪਾਣੀ ਪੈਣਾ ਉਹ ਹੋ ਜਾਂਦਾ ਕਿਉਂਕਿ ਜਿਵੇਂ ਹੀ ਪੌਜ਼ ਹੁੰਦੇ ਆ।
ਹੂੰ ਇੱਥੇ ਇੱਕ ਇਹ ਵੀ ਸਵਾਲ ਹੈ ਕਿ ਕਈਆਂ ਦੀ ਪੰਜਾਹ ਸਾਲ ਤੋਂ ਪਹਿਲਾਂ ਹੀ ਜਿਹੜੀ ਬੰਦ ਹੋ ਜਾਂਦੀ, ਤਾਂ ਉਹਨਾਂ ਨੂੰ ਲੱਗਦਾ ਕਿ ਨਾਰਮਲ ਆ, ਇਹ ਮੇਰੀ ਉਮਰ ਹੋ ਗਈ ਆ, ਕੋਈ ਇਦਾਂ ਕਰਕੇ ਬੰਦ ਹੋ ਜਾਂਦੀ, ਕੋਈ ਰੀਜ਼ਨ ਵੀ ਹੋ ਸਕਦਾ ਵਾ?
ਦੇਖੋ ਕਈ ਤਰ੍ਹਾਂ ਦੇ ਨੇ, ਹੋ ਸਕਦਾ ਜੀ ਕੋਈ ਰੀਜ਼ਨ ਹੋਵੇ, ਮੰਨ ਲਓ ਕੋਈ ਉਹਨਾਂ ਦੇ ਅੰਦਰ ਕੋਈ ਸਿਸਟ ਬਣ ਗਈ ਜਾਂ ਥੋੜਾ ਬਹੁਤ ਕੋਈ ਇਨਫੈਕਸ਼ਨ ਹੋ ਗਿਆ, ਤਾਂ ਉਹ ਇੱਕ ਕਾਰਨ ਵੀ ਹੋ ਸਕਦਾ।
ਹੂੰ
ਅਦਰਵਾਈਜ਼ ਕਈ ਪੇਸ਼ੈਂਟ ਐਵੇਂ ਦੇ ਨੇ ਜਿਨ੍ਹਾਂ ਦੇ ਪੰਜਾਹ ਸਾਲ ਚ ਮੈਨੋਪੌਜ਼ ਹੁੰਦਾ, ਕਈਆਂ ਦਾ ਪੰਤਾਲੀ ਚ ਹੁੰਦਾ ਹੈ। ਡਿਪੈਂਡ ਕਰਦਾ ਪੋਸ਼- ਅਹ ਜਿਹੜੀ ਪੇਸ਼ੈਂਟ ਆ ਉਹਦੀ ਬਾਡੀ ਤੇ ਵੀ ਕਿੱਦਾਂ ਦਾ ਉਹ ਪੇਸ਼ੈਂਟ ਹੈ, ਕਿੱਦਾਂ ਦੀ ਉਹਨੂੰ ਜੋ ਪ੍ਰੋਬਲਮ ਸੀ ਉਹ ਫੇਸ ਕਰ ਰਿਹਾ, ਤਾਂ according to age factor, according to ਉਹਦੀ ਜੋ ਡਾਈਟ ਮੇਨਟੇਨ ਕੀਤੀ, ਉਹਦੇ ਅਕੋਰਡਿੰਗ ਹੈ ਜਿਹੜੀ ਇਹ ਮੈਨੋਪੌਜ਼।
ਇਹ ਸ਼ੀ ਕੇਅਰ ਆ ਜਿਹੜਾ ਹਰ ਔਰਤ, ਹਰ ਕੁੜੀ ਯੂਜ਼ ਕਰ ਸਕਦੀ ਹੈ?
ਬਿਲਕੁਲ, ਬਿਲਕੁਲ।
ਕੋਈ ਲਿਮਿਟੇਸ਼ਨ ਤਾਂ ਨਹੀਂ, ਕੋਈ ਬੱਚੇ ਨਹੀਂ ਯੂਜ਼ ਕਰ ਸਕਦੇ ਜਾਂ ਇਦਾਂ ਕੁਝ?
ਇਹ ਮੈਮ ਜਦੋਂ ਹੀ ਪੀਰੀਅਡ ਸਟਾਰਟ ਹੁੰਦੇ ਨੇ ਜੀ ਬੱਚੀ ਨੂੰ ਆਪਣੀ ਨੂੰ ਦਸ ਸਾਲ, ਤੇਰਾਂ ਸਾਲ ਬਾਅਦ ਜਿਵੇਂ ਵੀ ਸਟਾਰਟਿੰਗ ਹੁੰਦੀ ਹੈ, ਤੇਰਾਂ ਸਾਲ ਤੋਂ ਲੈ ਕੇ ਜੀ ਇਹ ਸੱਠ ਸਾਲ ਤੱਕ ਕੋਈ ਵੀ ਲੇਡੀ ਬੱਚੀ ਆਪਣੀ ਯੂਜ਼ ਕਰ ਸਕਦੇ ਆ।
ਅੱਛਾ, ਅ, ਕਈ ਵਾਰ ਨਾ ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਅੰਦਰ ਪ੍ਰੋਬਲਮ ਹੋ ਗਈ ਆ। ਕੋਈ ਸਿੰਪਟਮ ਦੱਸ ਸਕਦੇ ਆ ਜਿੱਤੋਂ ਇੱਕ ਲੇਡੀ ਜਿਹੜੀ ਹੈ ਸੋਚ ਲਵੇ ਕਿ ਮੈਂ ਉਸ ਰਸਤੇ ਜਾ ਰਹੀ ਹਾਂ ਜਿੱਥੇ ਮੈਨੂੰ ਕੋਈ ਨਾ ਕੋਈ ਹੁਣ ਵੱਡੀ ਬਿਮਾਰੀ ਲੱਗ ਸਕਦੀ ਹੈ?
ਬਿਲਕੁਲ, ਇਹਦੇ ਮੈਮ ਸਿੰਪਟਮਸ, ਕਾਮਨ ਸਿੰਪਟਮਸ ਨੇ, ਜਿੱਦਾਂ ਕਈ ਵਾਰ ਸਵੀਅਰ ਪੇਨ ਹੋਏਗਾ ਅਬਡੋਮਨ 'ਚ, ਕਈ ਵਾਰ ਡਿਸਚਾਰਜ ਹੋਣਾ ਸ਼ੁਰੂ ਹੋ ਜਾਂਦਾ ਹੈ, ਕਈ ਵਾਰ ਲੈਗ ਪੇਨ ਹੁੰਦਾ ਹੈ, ਮੂਡ ਸਵਿੰਗ ਹੋਣਾ ਸ਼ੁਰੂ ਹੋ ਜਾਂਦਾ ਹੈ, ਹਾਰਮੋਨਸ ਇੰਬੈਲੈਂਸ ਹੁੰਦੇ ਆ।
ਹੂੰ ਹੂੰ
ਆਪਾਂ ਕਈ ਵਾਰ ਧਿਆਨ ਵੀ ਨਹੀਂ ਦਿੰਦੇ ਵੀ ਚਲੋ ਕੋਈ ਗੱਲ ਨਹੀਂ, ਨਾਰਮਲ ਪੇਨ ਆ, ਨਾਰਮਲ ਡਿਸਚਾਰਜ ਹੋਇਆ, ਪਰ ਆਪਾਂ ਨੂੰ ਉਸੇ ਟਾਈਮ ਧਿਆਨ ਦੇਣ ਦੀ ਲੋੜ ਹੈ ਕਿਉਂਕਿ ਉਸ ਤੋਂ ਬਾਅਦ ਪ੍ਰੋਬਲਮ ਵੱਧਣੀ ਹੀ ਹੁੰਦੀ ਹੈ।
ਅਗਰ ਕੋਈ ਅ, ਇਹ ਪ੍ਰੋਡਕਟ ਲੈ ਜਾਂਦਾ ਵਾ ਪਰ ਉਹਨੂੰ ਲੱਗਦਾ ਕਿ ਨਹੀਂ ਮੈਨੂੰ ਕੋਈ ਮਤਲਬ ਰਾਹਤ ਮਿਲ ਰਹੀ ਆ, ਤਾਂ ਤੁਸੀਂ ਉਸਦੇ ਪੈਸੇ ਮੋੜੋਗੇ ਜਾਂ ਕੋਈ ਹੈ ਇਦਾਂ ਦੀ ਚੀਜ਼ ਕਿ ਉਹਦਾ ਹੱਲ ਕਰੋਗੇ?
ਬਿਲਕੁਲ। ਜੀ, ਅਸੀਂ ਮੈਮ ਮਨੀ ਬੈਕ ਗਾਰੰਟੀ ਦਿੰਨੇ ਆ। ਬਾਈ ਚਾਂਸ ਕਿਸੇ ਨੂੰ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਨੜਿੰਨਵੇਂ ਪਰਸੈਂਟ ਹਰ ਇੱਕ ਪੇਸ਼ੈਂਟ ਨੂੰ ਰਿਜ਼ਲਟ ਮਿਲਦਾ ਹੈ। ਇੱਕ ਦੋ ਪੇਸ਼ੈਂਟ ਨੂੰ ਅਗਰ ਨਹੀਂ ਮਿਲਦਾ ਤਾਂ ਅਸੀਂ ਮਨੀ ਬੈਕ ਗਾਰੰਟੀ ਦੇ ਰਹੇ ਹਾਂ, ਬਟ ਉਹਦੀ ਇੱਕ ਸ਼ਰਤ ਹੁੰਦੀ ਹੈ ਵੀ ਸਾਡੇ ਅਕੋਰਡਿੰਗ ਕੋਰਸ ਪੂਰਾ ਕਰਨਾ ਹੈ, ਸਾਡੇ ਅਕੋਰਡਿੰਗ ਸਾਡੀ ਗਾਈਡੈਂਸ 'ਚ ਰਹਿਣਾ।
ਹੂੰ। ਹੂੰ।
ਜਿਵੇਂ ਅਸੀਂ ਕਹਾਂਗੇ ਤਿੰਨ ਮਹੀਨੇ ਦਾ ਕੋਰਸ ਹੈ, ਇਦਾਂ ਤੁਸੀਂ ਯੂਜ਼ ਕਰਨਾ ਹੈ, ਰੈਮੇਡੀ ਯੂਜ਼ ਕਰਨੀ ਹੈ, ਜਿਵੇਂ ਜਿਵੇਂ ਗਾਈਡੈਂਸ ਸਾਡਾ ਸਟਾਫ ਹੁੰਦਾ ਉਹ ਦਿੰਦੇ ਆ, ਤਾਂ ਉਹਦੇ ਅਕੋਰਡਿੰਗ ਕੋਰਸ ਪੂਰਾ ਕਰਦਾ ਤਾਂ ਨੱਬੇ ਪਰਸੈਂਟ ਰਿਜ਼ਲਟ ਆਉਂਦੇ ਆ।
ਹੂੰ
ਬਾਈ ਚਾਂਸ ਕੋਈ ਇੱਕ ਅੱਧਾ ਪੇਸ਼ੈਂਟ ਆ ਜਿਹਨੂੰ ਨਹੀਂ ਆਉਂਦਾ ਤਾਂ ਅਸੀਂ ਮਨੀ ਬੈਕ ਗਾਰੰਟੀ ਵੀ ਦੇ ਰਹੇ ਹਾਂ।
ਅੱਛਾ, ਤੁਹਾਡੇ ਪ੍ਰੋਸੈਸ ਦੇ ਵਿੱਚ ਫਿਰ ਇਹ ਲੈਣੀ ਕਿੱਦਾਂ ਵਾ, ਕੋਈ ਇਹਦਾ ਵੀ ਪ੍ਰੋਸੀਜਰ ਹੈ?
ਜੀ ਮੈਮ, ਇਹਨੂੰ ਤੁਸੀਂ ਟਵਾਈਸਲੀ ਲੈਣਾ। ਨਾਰਮਲ ਜੇ ਅਗਰ ਗੱਲ ਕਰੀਏ ਤਾਂ ਪੰਜ ml ਹੀ ਯੂਜ਼ ਕਰਨਾ ਅਗਰ ਪ੍ਰੋਬਲਮ ਨਾਰਮਲ ਹੈ। ਬਾਕੀ ਡਿਪੈਂਡ ਕਰਦਾ ਜੀ ਪ੍ਰੋਬਲਮ ਕਿੰਨੀ ਕੁ ਜ਼ਿਆਦਾ ਹੈ, ਤਾਂ ਉਹਦੇ ਅਕੋਰਡਿੰਗ ਕਈ ਵਾਰ ਅਸੀਂ ਦਸ ml ਵੀ ਸੁਜੈਸਟ ਕਰਦੇ ਹਾਂ, ਪਰ ਕਾਮਨ ਜੋ ਹੈ ਕੁਆਂਟੀਟੀ ਇਹਦੀ ਪੰਜ ml ਹੈ।
ਹੂੰ।
ਸਵੇਰ ਖਾਲੀ ਪੇਟ ਪੰਜ ml ਲੈਣਾ, ਸ਼ਾਮ ਨੂੰ ਮੀਲ ਤੋਂ ਦੋ ਘੰਟੇ ਪਹਿਲਾਂ ਪੰਜ ml ਲੈਣਾ।
ਹੂੰ।
ਬਾਕੀ ਇਹਦੇ ਬੈਨੀਫਿਟਸ ਤਾਂ ਹੀ ਮਲਟੀਪਲ ਨੇ।
ਹੂੰ।
ਈਵਨ ਐ ਮੰਨ ਕੇ ਚਲੋ ਜਿਸ ਵੀ ਲੇਡੀ ਨੇ ਯੂਜ਼ ਕੀਤੀ, ਫੇਸ ਤੇ ਵੀ ਗਲੋ ਆਉਂਦਾ, ਕਿਉਂਕਿ ਅੰਦਰੋਂ ਜੋ ਪ੍ਰੋਬਲਮ ਹੈ ਖਤਮ ਹੋ ਜਾਂਦੀ ਹੈ।
ਹੂੰ। ਹੂੰ।
ਅੰਦਰੋਂ ਜਦੋਂ ਸਰੀਰ ਦੀ ਸਫਾਈ ਹੋ ਜਾਂਦੀ ਹੈ ਤਾਂ ਆਟੋਮੈਟਿਕ ਹੈ ਫੇਸ ਗਲੋ ਕਰੇਗਾ। ਉੱਪਰ ਤੁਸੀਂ ਕੁਝ ਵੀ ਲਗਾਈ ਚਲੋ, ਨੋ ਮੈਟਰ, ਅੰਦਰੋਂ ਬਾਡੀ ਸਾਫ਼ ਹੋਣੀ ਜ਼ਰੂਰੀ ਹੈ।
ਅੱਛਾ, ਤੁਹਾਡੇ ਕਹਿਣ ਤੇ ਚਲੋ ਲੇਡੀਜ਼ ਇਹ ਅਹ, ਜਿਹੜੀ ਦਵਾਈ ਆ ਲੈ ਵੀ ਜਾਂਦੀਆਂ ਵਾ, ਉਹਨਾਂ ਨੂੰ ਫਰਕ ਵੀ ਪੈਂਦਾ, ਕੋਈ ਉਹਨਾਂ ਦਾ ਵੀ ਫਾਇਦਾ ਹੈ ਫਿਰ ਇਸ ਦੇ ਵਿੱਚ? ਸਰੀਰ ਤੇ ਤਾਂ ਮਿਲ ਗਿਆ, ਪਰ ਕੋਈ ਹੋਰ ਫਾਇਦਾ ਹੈ?
ਬਿਲਕੁਲ ਹੈਗਾ। ਬਿਲਕੁਲ ਜੀ ਬਿਲਕੁਲ। ਬਾਈ ਚਾਂਸ ਦੇਖੋ ਸਾਡੇ ਕੋਲ ਮਲਟੀਪਲ ਯੂਜ਼ਰਸ ਨੇਗੇ, ਤਾਂ ਜਿਵੇਂ ਆਪਾਂ ਵੀਡੀਓ ਦੀ ਗੱਲ ਕਰੀਏ, ਜਿਵੇਂ ਫੈਬ ਚ ਵੀਡੀਓ ਬਣਾਈ ਸੀ ਤਾਂ ਉਹਦੇ ਵਿੱਚ ਘੱਟੋ ਘੱਟ ਸਾਡੇ ਤੋਂ ਚਾਲੀ ਪੰਜਾਹ ਜਿਹੜੀਆਂ ਪ੍ਰੈਗਨੈਂਸੀ ਸਾਨੂੰ ਪੋਜ਼ਿਟਿਵ ਮਿਲੀਆਂ ਨੇ, ਸੱਤਰ ਅੱਸੀ ਕੇਸ ਐਵੇਂ ਦੇ ਨੇ ਜਿਨ੍ਹਾਂ ਦੀ ਰਸੌਲੀਆਂ ਰਿਮੂਵ ਹੋਈਆਂ ਨੇ।
ਹੂੰ
ਤਾਂ ਬਾਕੀ ਬੈਨੀਫਿਟ ਦੀ ਜੇ ਆਪਾਂ ਗੱਲ ਕਰੀਏ, ਜਿੰਨਾ ਪੇਸ਼ੈਂਟ ਨੂੰ ਰਿਜ਼ਲਟ ਮਿਲਦਾ ਉਹ ਸਾਨੂੰ ਵੀਡੀਓ ਬਣਾ ਕੇ ਸ਼ੇਅਰ ਕਰ ਦਿੰਦੇ ਨੇ। ਖੁਦ ਕਹਿੰਦੇ ਨੇ ਮੈਮ ਸਾਨੂੰ ਰਿਜ਼ਲਟ ਮਿਲਿਆ, ਸਾਨੂੰ ਵੀਡੀਓ ਸ਼ੇਅਰ ਕੀਤੀ ਉਹਨਾਂ ਨੇ, ਤਾਂ ਅਸੀਂ ਉਹਨਾਂ ਦਾ।
ਜਾਂ ਉਹਨਾਂ ਨੂੰ ਡਿਸਕਾਊਂਟ ਜਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਗਿਫਟ ਹੈ ਬਾਈ ਪਾਰਸਲ ਅਸੀਂ ਕਰਦੇ ਆ, ਤਾਂ ਕਿ ਪੇਸ਼ੈਂਟ ਨੂੰ ਵੀ ਅੱਛਾ ਲੱਗੇ ਵੀ ਤੇ ਉਹਨਾਂ ਦੀ ਜਿਹੜੀ ਵੀਡੀਓ ਆ ਉਹ ਅੱਗੇ ਮਲਟੀਪਲ ਲੋਕਾਂ ਕੋਲ ਜਾਂਦੀ ਹੈ ਤੇ ਬਾਕੀਆਂ ਦਾ ਵੀ ਫਾਇਦਾ ਹੁੰਦਾ।
ਹੂੰ ਹੂੰ ਜਿੱਦਾਂ ਲੋੜ ਤਾਂ ਹੁਣ ਔਰਤਾਂ ਨੂੰ ਹੁੰਦੀ ਆ, ਪਰ ਪ੍ਰਾਈਸ ਅਫੋਰਡੇਬਲ ਹੈ ਕਿ ਕੋਈ ਆਮ ਘਰ ਦੀ ਔਰਤ ਆ ਉਹ ਵੀ ਲੈ ਸਕੇ?
ਬਿਲਕੁਲ ਮੈਮ, ਸਾਡੇ ਕੋਲ ਦੋ ਤਰ੍ਹਾਂ ਦੀ ਪੈਕਿੰਗ ਨੇ।
ਹੂੰ
ਇਹ ਸਾਡਾ ਆ ਜਾਂਦਾ ਨਾਰਮਲ ਜੋ ਕਹਿ ਲਓ ਪ੍ਰਾਈਸ ਹੈ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਆ ਜਾਂਦੀ ਹੈ ਡੋਜ਼ ਥੋੜੀ ਜਿਹੀ ਜ਼ਿਆਦਾ, ਠੀਕ ਹੈ।
ਹੂੰ
ਇਹ ਨੀਅਰ ਅਬਾਊਟ ਡੇਢ ਕੁ ਮੰਥ, ਸਵਾ ਕੁ ਮੰਥ ਚੱਲਦੀ ਹੈ। ਇਹ ਨੀਅਰ ਅਬਾਊਟ ਵੀਹ ਪੱਚੀ ਦਿਨ ਚੱਲਦੀ ਹੈ। ਤਾਂ ਅਗਰ ਕਿਸੇ ਨੂੰ ਘੱਟ ਕੋਸਟ ਚਾਹੀਦਾ, ਛੋਟੀ ਸਿਰਪ ਲੈ ਸਕਦੇ ਆ।
ਠੀਕ ਹੈ। ਹੂੰ
ਅਗਰ ਜ਼ਿਆਦਾ ਚਾਹੀਦਾ, ਟਾਈਮਿੰਗ ਇਕੱਠੀ ਲੈਣੀ ਹੈ, ਤਾਂ ਬੜੀ ਬੋਟਲ ਵੀ ਲੈ ਸਕਦੇ ਆ।
ਸੋ ਬਿਲਕੁਲ ਅਗਰ ਤੁਸੀਂ ਪਿੰਡ ਤੋਂ ਦੇਖ ਰਹੇ ਹੋ ਇਸ ਵੀਡੀਓ ਨੂੰ, ਪਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਆ, ਅਸੀਂ ਨਹੀਂ ਲੈ ਸਕਦੇ, ਤਾਂ ਬਿਲਕੁਲ ਅਫੋਰਡੇਬਲ ਪ੍ਰਾਈਸ ਤੇ ਜਿਹੜਾ ਇਹਨਾਂ ਨੇ ਕੀਮਤ ਦੱਸੀ ਹੈ ਕਿ ਇਸ ਕੀਮਤ, ਥੋੜੀ ਜਿਹੀ ਕੀਮਤ ਤੇ ਵੀ ਤੁਸੀਂ ਆਪਣੇ ਘਰ ਇਸ ਦਵਾਈ ਨੂੰ ਲੈ ਕੇ ਜਾ ਸਕਦੇ ਹੋ। ਜਦੋਂ ਤੁਹਾਨੂੰ ਆਰਾਮ ਆਏਗਾ ਤਾਂ ਤੁਸੀਂ ਦੂਸਰੀ ਸ਼ੀਸ਼ੀ ਲੈਣ ਦੇ ਲਈ ਵੀ ਮਜਬੂਰ ਹੋ ਜਾਓਗੇ। ਅਸੀਂ ਇੱਥੇ ਅੱਜ ਤਾਂ ਪਹੁੰਚੇ ਹਾਂ ਕਿਉਂਕਿ ਬਹੁਤ ਜ਼ਿਆਦਾ ਔਰਤਾਂ ਨੂੰ ਇੱਥੋਂ ਰਿਸਪੌਂਸ ਮਿਲਿਆ ਹੈ, ਬਹੁਤ ਸਾਰੀਆਂ ਔਰਤਾਂ ਦੇ ਅੰਦਰਲੀਆਂ ਜਿਹੜੀਆਂ ਤਕਲੀਫਾਂ ਨੇ ਉਹ ਇੱਥੇ ਆ ਕੇ ਦੂਰ ਹੋਈਆਂ ਨੇ। ਤਾਂ ਤੁਸੀਂ ਵੀ ਬਾਕੀਆਂ ਦਾ ਫਾਇਦਾ ਕਰੋ, ਤੁਸੀਂ ਵੀ ਆਪਣੇ ਘਰ ਦੀਆਂ ਮਾਵਾਂ ਭੈਣਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ। ਅਗਰ ਤੁਸੀਂ ਇੱਕ ਔਰਤ ਹੋ, ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਘਰ ਨਾ ਬੈਠੇ ਰਹੋ, ਜਲਦੀ ਜਲਦੀ ਨੰਬਰ ਜੋ ਤੁਹਾਨੂੰ ਦਿਖ ਰਿਹਾ ਹੈ ਇਸ ਤੇ ਕਾਲ ਕਰਕੇ ਇਸ ਨੂੰ ਮੰਗਵਾ ਲਓ, ਤਾਂ ਜੋ ਤੁਹਾਡੇ ਅੰਦਰ ਜਿਹੜੀ ਪਨਪ ਰਹੀ ਬਿਮਾਰੀ ਹੈ ਉਹ ਕਿਤੇ ਵੱਡਾ ਰੂਪ ਨਾ ਧਾਰਨ ਕਰ ਲੇ। ਆਪਣੀਆਂ ਬੱਚੀਆਂ ਨੂੰ ਸੁਜੈਸਟ ਕਰੋ, ਕੋਈ ਵੀ ਇਸ ਤਰ੍ਹਾਂ ਦੀ ਬਿਮਾਰੀ ਦਾ, ਇਸ ਤਰ੍ਹਾਂ ਦੇ ਸਿੰਪਟਮਸ ਦਾ ਸ਼ਿਕਾਰ ਆ ਤਾਂ ਜਲਦੀ ਤੋਂ ਜਲਦੀ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਬਾਕੀ ਕੀ ਹੋਰ ਔਰਤਾਂ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਸੋ ਜਿਹੜੀ ਔਰਤ ਦੇ ਨਾਲ ਪੂਰਾ ਜਹਾਨ ਚੱਲਦਾ ਹੈ, ਉਹਨਾਂ ਔਰਤਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਦੇ ਲਈ ਸੀ ਲਾਈਫ ਜਿਹੜਾ ਸੰਗਰੂਰ ਦੇ ਵਿੱਚ ਮੌਜੂਦ ਹੈ। ਸੋ ਬਹੁਤ ਸਾਰੀਆਂ ਔਰਤਾਂ, ਲੇਡੀਜ਼ ਜਿਹੜੀਆਂ ਇੱਥੇ ਆਪਣੇ ਦੁੱਖ ਤਕਲੀਫਾਂ ਲੈ ਕੇ ਪਹੁੰਚੀਆਂ ਨੇ। ਸੋ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮਤਲਬ ਇੱਥੇ ਹਰ ਚੀਜ਼ ਦਾ ਹੱਲ ਹੋ ਰਿਹਾ ਵਾ? ਤੁਹਾਨੂੰ ਕੋਈ ਸਮੱਸਿਆ ਸੀ?
ਨਹੀਂ, ਮੇਰੀ ਫਰੈਂਡ ਨੂੰ ਸਮੱਸਿਆ ਸੀ ਜੀ ਤੇ ਉਹਨਾਂ ਨੂੰ ਮੈਂ ਸੁਜੈਸਟ ਕੀਤੀ ਸੀ ਕੇਅਰ ਤੇ ਉਹਨਾਂ ਨੇ ਫਸਟ ਬੋਟਲ ਦੇ ਵਿੱਚ ਹੀ ਉਹਨਾਂ ਨੂੰ ਰਿਜ਼ਲਟ ਮਿਲਿਆ ਹੈ ਜੀ।
ਹੂੰ ਹੂੰ
ਬਹੁਤ ਅੱਛੇ ਰਿਜ਼ਲਟ ਨੇ ਜੀ ਸੀ ਕੇਅਰ ਦੇ।
ਤੁਹਾਡੀ ਫਰੈਂਡ ਨੂੰ ਸਮੱਸਿਆ ਕੀ ਸੀ?
ਮੈਮ, ਉਹਨਾਂ ਨੂੰ ਲਕੋਰੀਆ ਦੀ ਸਮੱਸਿਆ ਸੀਗੀ, ਵਾਈਟ ਡਿਸਚਾਰਜ ਦੀ, ਤੇ ਉਹਨਾਂ ਦੀ ਬਿਲਕੁਲ ਪ੍ਰੋਬਲਮ ਠੀਕ ਹੋਈ ਹੈ ਜੀ।
ਓਕੇ। ਹੂੰ ਉਹਨਾਂ ਨੇ ਫਿਰ ਤੁਹਾਨੂੰ ਆਪਣੀ ਗੱਲ ਦੱਸੀ?
ਹਾਂਜੀ ਮੈਮ, ਉਹ ਨਾ ਡਰਦੇ ਕਿਸੇ ਕੋਲ ਦੱਸਦੇ ਨਹੀਂ ਸੀਗੇ ਤੇ ਹੁਣ ਫਿਰ ਉਹਨਾਂ ਨੇ ਜਦੋਂ ਮੈਂ ਉਹਨਾਂ ਨੂੰ ਗੱਲ ਸ਼ੇਅਰ ਕੀਤੀ ਕਿ ਐਡ ਆ ਰਹੀ ਹੈ, ਆਪਾਂ ਮੰਗਾ ਕੇ ਦੇਖ ਲੈਂਦੇ ਹਾਂ, ਤਾਂ ਉਹ ਕਹਿੰਦੇ ਕਿ ਆਪਾਂ ਚਲੋ ਚੱਲ ਕੇ ਵਿਜ਼ਿਟ ਹੀ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਤਾਂ ਫਿਰ ਮੈਂ ਕਿਹਾ ਨਹੀਂ, ਆਪਾਂ ਔਨਲਾਈਨ ਮੰਗਾ ਕੇ ਦੇਖਦੇ ਹਾਂ। ਤਾਂ ਅਸੀਂ ਔਨਲਾਈਨ ਮੰਗਾ ਲਈ ਮੈਡੀਸਨ, ਵੈਸੇ ਬੈਠਿਆ ਬੈਠਿਆ ਨਹੀਂ, ਤਾਂ ਉਹਨਾਂ ਨੂੰ ਬਹੁਤ ਅੱਛੇ ਰਿਜ਼ਲਟ ਮਿਲਿਆ ਜੀ ਤੇ ਉਹਨਾਂ ਨੇ ਦੁਬਾਰਾ ਵੀ ਰੀਆਰਡਰ ਮੰਗਾਇਆ ਹੈ।
ਹੂੰ ਹੂੰ ਰੀਆਰਡਰ ਵੀ ਕੀਤਾ ਵਾ? ਕਿੰਨੇ ਕੁ ਟਾਈਮ 'ਚ ਰਿਜ਼ਲਟ ਮਿਲ ਗਿਆ?
ਹਾਂਜੀ ਹਾਂਜੀ ਮੈਮ, ਉਹਨਾਂ ਨੂੰ ਹਫਤੇ 'ਚ ਰਿਜ਼ਲਟ ਦਿਸਣੇ ਸ਼ੁਰੂ ਹੋ ਗਏ ਆ ਤੇ ਉਸ ਤੋਂ ਬਾਅਦ ਇੱਕ ਬੋਟਲ ਦੇ ਵਿੱਚ ਰਿਜ਼ਲਟ ਦਿਸਿਆ ਜੀ।
ਹੂੰ ਇੱਕ ਬੋਟਲ ਦੇ ਵਿੱਚ। ਤੇ ਹੁਣ ਫਿਰ ਤੁਹਾਨੂੰ ਫਰੈਂਡ thanks ਕਰਦੀ ਹੈ?
ਹਾਂਜੀ। ਹਾਂਜੀ ਮੈਮ, ਬਹੁਤ thanks ਕਰਦੇ ਨੇ ਜੀ।
ਹੂੰ ਸੋ ਤੁਹਾਨੂੰ ਵੀ ਕੋਈ ਸਮੱਸਿਆ ਸੀ ਜੀ?
ਹਾਂਜੀ।
ਹਾਂਜੀ, ਮੈਨੂੰ ਇਹ ਸੀ ਪ੍ਰੋਬਲਮ ਵੀ ਮਾਹਵਾਰੀ ਸਹੀ ਨਹੀਂ ਸੀ ਆਉਂਦੀ, ਤੇ ਹੁਣ ਮਤਲਬ ਜਿੱਦਾਂ ਦੀ ਮੈਂ ਲੈ ਰਹੀ ਹਾਂ, ਮੈਨੂੰ ਕਬਜ਼ੀ ਦੀ ਪ੍ਰੋਬਲਮ ਸੀ, ਉਹ ਵੀ ਸਹੀ ਹੋ ਗਈ ਜੀ।
ਕੀ ਸਮੱਸਿਆ ਸੀ? ਹੂੰ ਹੂੰ
ਹਾਂਜੀ, ਵਾਈਟ ਪਾਣੀ ਪੈਂਦਾ ਸੀਗਾ, ਉਹ ਵੀ ਠੀਕ ਹੈ ਜੀ ਹੁਣ।
ਕਿੰਨੇ ਕੁ ਟਾਈਮ ਦੇ ਵਿੱਚ ਸਮੱਸਿਆ ਠੀਕ ਹੋਈ ਆ?
ਯਾਨੀ ਕਿ ਮੈਨੂੰ ਪੰਦਰਾਂ ਕੁ ਦਿਨਾਂ ਦੇ ਵਿੱਚ ਪਤਾ ਲੱਗ ਗਿਆ ਸੀ ਜੀ। ਫਿਰ
ਕਿਹਨੇ ਦੱਸਿਆ ਸੀ ਇੱਥੇ ਕਿ ਇਦਾਂ ਮਿਲਦੀ ਆ ਦਵਾਈ? ਕੁਝ ਦੇਖਿਆ ਸੀ ਕਿਤੋਂ ਜਾਂ ਕਿਸੇ ਨੇ ਦੱਸਿਆ?
ਹਾਂਜੀ, ਵੈਸੇ ਲੰਘਦੇ ਟੱਪਦੇ ਮਤਲਬ ਇੱਕ ਲੋਕਲ ਹੀ ਹੈਗੇ, ਪਤਾ ਲੱਗਦਾ ਸੀਗਾ ਵੀ ਹਾਂ ਸਰ ਦਾ ਵੀ ਜਾਣਦੇ ਸੀਗੇ ਤੇ ਲੈਤਾ ਸੀਗਾ, ਬਹੁਤ ਵਧੀਆ।
ਮਤਲਬ ਹੁਣ ਮਾਹਵਾਰੀ ਠੀਕ ਹੈ ਬਿਲਕੁਲ?
ਹਾਂਜੀ, ਜਮਾ ਠੀਕ ਹੈ ਜੀ।
ਪਹਿਲਾਂ ਜਿੱਦਾਂ ਕੋਈ ਪੇਨ ਵਗੈਰਾ ਵੀ ਹੁੰਦੀ ਸੀ?
ਹਾਂਜੀ, ਉਹ ਵੀ ਠੀਕ ਹੈ ਜੀ ਪ੍ਰੋਬਲਮ।
ਸੋ ਬਿਲਕੁਲ ਇਹ ਲੇਡੀਜ਼ ਜਿਹੜੀਆਂ ਇੱਥੇ ਮੌਜੂਦ ਆ, ਇਹ ਆਪਣੀ ਹਰ ਚੀਜ਼ ਜਿਹੜੀਆਂ ਦੱਸਣ ਦਾ ਇਹਨਾਂ ਨੇ ਜਿਗਰਾ ਕੀਤਾ ਹੈ। ਬਹੁਤ ਸਾਰੀਆਂ ਔਰਤਾਂ, ਅਗਰ ਤੁਸੀਂ ਵੀ ਦੇਖ ਰਹੇ ਹੋ, ਸ਼ਾਇਦ ਤੁਹਾਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਤਕਲੀਫ ਹੈ, ਤੁਸੀਂ ਵੀ ਦੱਸਣ ਤੋਂ ਪਹਿਲਾਂ ਸੌ ਵਾਰ ਸੋਚੋਗੇ ਕਿ ਮੈਂ ਕਿਹਨਾਂ ਇਹ ਗੱਲ ਸ਼ੇਅਰ ਕਰਾਂ। ਪਰ ਇਹਨਾਂ ਨੇ ਕੈਮਰੇ ਦੇ ਮੂਹਰੇ ਆਪਣੀ ਤਕਲੀਫ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹੁਣ ਤੁਹਾਡਾ ਫਰਜ਼ ਹੈ ਕਿ ਤੁਸੀਂ ਵੀ ਆਪਣੀ ਤਕਲੀਫ ਅਗਰ ਦੂਰ ਕਰਨੀ ਹੈ, ਵੱਡੀ ਨਾ ਬਣੇ, ਤਾਂ ਉਸ ਤੋਂ ਪਹਿਲਾਂ ਕਾਲ ਕਰਕੇ ਦਵਾਈ ਜਿਹੜੀ ਆ ਆਰਡਰ ਕਰ ਲਓ, ਤਾਂ ਜੋ ਤੁਹਾਡੀ ਹਰ ਸਮੱਸਿਆ ਦਾ ਹੱਲ ਹੋ ਜਾਏ। ਤੇ ਅ, ਇਹ ਵੀ ਸਾਡੇ ਨਾਲ ਮੌਜੂਦ ਨੇ। ਤੁਸੀਂ ਕਿੱਥੋਂ ਆਏ ਹੋ?
ਮੈਂ ਮੈਂ ਲੋਕਲ ਹੀ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਕੋਈ ਸਮੱਸਿਆ, ਕੀ ਸਮੱਸਿਆ ਸੀ?
ਮੈਂ ਮੈਨੂੰ ਨਾ ਪਹਿਲਾਂ ਪਤਾ ਨਹੀਂ ਸੀ ਹੈਗਾ। ਦਰਅਸਲ ਜਦੋਂ ਮੈਂ ਕੰਮ ਵਗੈਰਾ ਕਰਦੀ ਸੀ ਨਾ, ਮੈਨੂੰ ਥਕਾਵਟ ਮਹਿਸੂਸ ਹੁੰਦੀ ਸੀ ਤੇ ਗੋਡਿਆਂ ਦੇ ਵਿੱਚ ਵੀ ਤਕਲੀਫ ਹੋ ਗਈ ਸੀ, ਚਿੜਚਿੜਾਪਨ ਵੀ ਸੀਗਾ, ਕਾਫੀ ਕੁਝ ਸੀਗਾ। ਫਿਰ ਐਦਾਂ ਮੈਡਮ ਨੇ, ਮੈਂ ਮੈਡਮ ਦੀ ਐਡ ਦੇਖੀ ਤੇ ਮੈਂ ਉਹਨਾਂ ਨਾਲ ਆਪਣੀ ਸਮੱਸਿਆ ਸ਼ੇਅਰ ਕੀਤੀ ਫੋਨ ਤੇ, ਤੇ ਫਿਰ ਉਹਨਾਂ ਨੇ ਮੈਨੂੰ ਇਹ ਰਿਕਮੈਂਡ ਕੀਤੀ ਸੀ ਕੇਅਰ ਦਾ ਆਪਣਾ।
ਅੱਛਾ, ਥਕਾਵਟ ਤਾਂ ਵੈਸੇ ਵੀ ਸਾਨੂੰ ਹੋ ਜਾਂਦੀ ਆ। ਤੁਹਾਡੀ ਥਕਾਵਟ ਮਤਲਬ ਕੋਈ ਅੰਦਰੂਨੀ ਸਮੱਸਿਆ ਸੀ? ਪ੍ਰਾਈਵੇਟ
ਅੰਦਰੂਨੀ ਸਮੱਸਿਆ ਸੀ ਮੈਨੂੰ ਥੋੜੀ ਜੀ, ਤੇ ਇਹ ਮੈਨੂੰ ਸਾਲ ਕੁ ਤੋਂ ਸੀਗੀ, ਪਰ ਮੈਨੂੰ ਇੰਨੀ ਨੌਲੇਜ ਨਹੀਂ ਸੀ, ਇੰਨਾ ਧਿਆਨ ਨਹੀਂ ਸੀ ਦਿੱਤਾ। ਮੈਨੂੰ ਇਹ ਸੀ ਵੀ ਸ਼ਾਇਦ ਖਾਣ ਪੀਣ ਦੇ ਜਾਂ ਵੱਧਦੀ ਉਮਰ ਦੇ ਰਿਗਾਰਡਿੰਗ ਕੋਈ ਐਦਾਂ ਦੀ ਮੈਨੂੰ ਦਿੱਕਤ ਹੈ। ਤੇ ਉਸ ਤੋਂ ਬਾਅਦ ਜਦ ਮੈਂ ਮੈਡਮ ਨਾਲ ਗੱਲ ਕੀਤੀ, ਜਦ ਇਹਨਾਂ ਦੀ ਮੈਂ ਐਡ ਦੇਖੀ, ਮੈਡਮ ਨਾਲ ਗੱਲ ਕੀਤੀ, ਫਿਰ ਮੈਨੂੰ ਮੈਡਮ ਨੇ ਕਿਹਾ ਵੀ ਮੈਡਮ ਤੁਸੀਂ ਟੈਸਟ ਕਰਵਾਵੋ, ਇਹ ਆਹ ਦਿੱਕਤ ਹੈ ਤੁਹਾਨੂੰ। ਤੇ ਮੈਂ ਕਿਹਾ ਵੀ ਐਦਾਂ ਦਾ ਤਾਂ ਨਹੀਂ ਮੇਰਾ ਚਿੜਚਿੜਾਪਨ ਜ਼ਿਆਦਾ ਵੱਧ ਰਿਹਾ ਤੇ ਮੈਨੂੰ ਥੋੜੀ ਜਿਹੀ ਐਵੇਂ ਆ ਵੀ ਜਿਵੇਂ ਕਿ ਲੇਡੀਜ਼ ਪ੍ਰੋਬਲਮ ਹੁੰਦੀ ਹੈਗੀ ਅੰਦਰੂਨੀ। ਉਹਦੇ ਲਈ ਮੈਂ ਅੰਗਰੇਜ਼ੀ ਦਵਾਈ ਵੀ ਲਈ, ਬਟ ਅਸਰ ਨਹੀਂ ਕੀਤਾ।
ਬਾਕੀ ਆਵਾਂਗੇ, ਇਹਨਾਂ ਨੇ ਦਵਾਈ ਤਾਂ ਨਹੀਂ ਹੱਥ 'ਚ ਫੜਾਤੀ ਕਿ ਪਹਿਲਾਂ ਸਲਾਹ ਦਿੱਤੀ?
ਨਹੀਂ ਨਹੀਂ, ਸਲਾਹ ਦਿੱਤੀ ਇਹਨਾਂ ਨੇ ਮੈਨੂੰ। ਕਹਿੰਦੇ ਮੈਡਮ ਤੁਸੀਂ ਜਿਹੜੀ ਦਵਾਈ ਖਾਂਦੇ ਹੋ, ਪਲੀਜ਼ ਮੈਨੂੰ ਉਹ ਤੁਸੀਂ ਦੱਸੋਗੇ, ਦਿਖਾਓਗੇ। ਮੈਂ ਇਹਨਾਂ ਨੂੰ WhatsApp ਤੇ ਸੈਂਡ ਕੀਤੀ ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਮੈਡਮ ਇਹ ਲਕੋਰੀਆ ਦੀ ਤੁਹਾਡੀ ਸ਼ੁਰੂਆਤ ਹੈ, ਜੇ ਤੁਸੀਂ ਇਹਨੂੰ ਦਵਾਈ ਇਹ ਲਓਗੇ ਨਾ ਤਾਂ ਜ਼ਿਆਦਾ ਬੈਸਟ ਹੋਊਗਾ। ਫਿਰ ਮੈਂ ਇਹਨਾਂ ਦੀ ਸਲਾਹ ਮੰਨੀ ਤੇ ਮੈਂ ਅਹ, ਇਹਨਾਂ ਨੇ ਰਿਕਮੈਂਡ ਕੀਤੀ ਤੇ ਮੈਂ ਮੰਗਵਾਈ ਤੇ ਮੈਨੂੰ ਦੋ ਦਿਨਾਂ ਦੇ ਵਿੱਚ ਡਿਲੀਵਰੀ ਹੋ ਗਈ ਸੀਗੀ। ਤੇ ਉਹਨਾਂ ਨੇ ਫਿਰ ਜਦ ਮੈਂ ਸਟ- ਇਹਨੂੰ ਸਟਾਰਟ ਕੀਤਾ, ਇਹ ਮੈंने ਪੰਜ ਦਿਨ ਦੇ ਵਿੱਚ ਮੈਨੂੰ ਫਰਕ ਮਹਿਸੂਸ ਕੀਤਾ, ਬਟ ਮੈਂ ਇੱਕ ਬੋਟਲ ਪੂਰੀ ਪੀ ਲਈ ਹੈ ਤੇ ਮੈਂ thanks ਕਰਦੀ ਹਾਂ।
ਅੱਜ ਤੁਸੀਂ ਦੂਸਰੀ ਬੋਤਲ ਲੈਣ ਆਏ ਹੋ?
ਹਾਂਜੀ ਹਾਂਜੀ ਮੈਮ।
ਸੋ ਬਿਲਕੁਲ ਇਹਨਾਂ ਨੇ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਸਮੱਸਿਆ, ਜਾਂ ਤੁਸੀਂ ਨੰਬਰ ਤੇ ਜੋ ਸਕਰੀਨ ਤੇ ਚੱਲ ਰਿਹਾ ਨੰਬਰ, ਇਸ ਤੇ ਕਾਲ ਕਰਕੇ ਤੁਸੀਂ ਇਹਨਾਂ ਦੀ ਸਲਾਹ ਲੈ ਸਕਦੇ ਹੋ। ਅਗਰ ਸੰਤੁਸ਼ਟ ਹੋ ਇਹਨਾਂ ਦੀ ਸਲਾਹ ਤੋਂ, ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਦਵਾਈ ਜਿਹੜੀ ਉਹ ਵੀ ਆਰਡਰ ਕਰ ਸਕਦੇ ਹੋ। ਬਾਕੀ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਤੁਸੀਂ ਵੀ ਇੱਥੇ ਪਹੁੰਚੇ ਹੋ, ਕਿੱਦਾਂ ਪਤਾ ਲੱਗਦਾ ਹੈ ਕਿ ਇੱਥੇ ਜਿਹੜੀ ਹੈ ਹਰ ਸਮੱਸਿਆ ਦਾ ਹੱਲ ਹੋ ਰਿਹਾ?
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਪ੍ਰੀਤ ਕੌਰ ਜੀ।
ਹੂੰ
ਉਰੇ ਸਾਨੂੰ ਰਣਦੀਪ ਮੈਮ ਨੇ ਕਾਲ ਕੀਤੀ ਸੀ, ਅਸੀਂ ਉਹਨਾਂ ਲਈ ਆਏ ਸੀ।
ਹੂੰ
ਸ਼ੀ ਕੇਅਰ ਹੈ ਜਿਹੜੀ ਇੱਥੇ ਸਭ ਤੋਂ ਜ਼ਿਆਦਾ ਬੈਸਟ ਵਿਕਦੀ ਆ, ਵੀ ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਨੇ।
ਹੂੰ ਹੂੰ
ਘੱਟੋ ਘੱਟ ਮੈਂ ਦਸ ਪੰਦਰਾਂ ਲੇਡੀਜ਼ ਨੂੰ ਦਵਾ ਚੁੱਕੀ ਆ ਤੇ ਸ਼ੀ ਕੇਅਰ ਦੇ ਰਿਜ਼ਲਟ ਬਹੁਤ ਵਧੀਆ ਨੇ।
ਹੂੰ ਤੇ ਕਿੰਨੇ ਕੁ ਟਾਈਮ ਦੇ ਵਿੱਚ ਆਰਾਮ ਮਿਲ ਜਾਂਦਾ?
ਦਸ ਪੰਦਰਾਂ ਦਿਨ ਤੱਕ ਰਿਜ਼ਲਟ ਆ ਜਾਂਦਾ ਜੀ।
ਜ਼ਿਆਦਾਤਰ ਲੇਡੀਜ਼ ਕਿਹੜੀਆਂ ਸਮੱਸਿਆਵਾਂ ਲੈ ਕੇ ਤੁਹਾਡੇ ਕੋਲ ਪਹੁੰਚਦੀਆਂ?
ਵੈਸੇ ਇਹੀ ਆ ਜੀ, ਲਕੋਰੀਏ ਦੀ ਪ੍ਰੋਬਲਮ ਆ ਜੀ ਜ਼ਿਆਦਾ, ਜਿਹੜੇ ਦੱਸ ਨਹੀਂ ਸਕਦੇ ਕਿਸੇ ਨੂੰ ਜਾਂ ਗੱਲ ਨਹੀਂ ਕਰ ਸਕਦੇ, ਉਹ ਤਾਂ ਕਰਕੇ ਪਰਸਨਲ ਹੁੰਦੀਆਂ ਨੇ, ਕੋਈ ਬੋਲ ਨਹੀਂ ਸਕਦੇ।
ਜਿਨ੍ਹਾਂ ਨੂੰ ਵੀ ਤੁਸੀਂ ਦੱਸਿਆ, ਹਰ ਇੱਕ ਦਾ ਹਰ ਇੱਕ ਨੂੰ ਆਰਾਮ ਮਿਲਿਆ, ਰਿਜ਼ਲਟ ਮਿਲਿਆ?
ਹਾਂਜੀ ਹਾਂਜੀ, ਸਭ ਨੂੰ ਰਿਜ਼ਲਟ ਮਿਲਿਆ ਜੀ। ਹਾਂਜੀ।
ਸੋ ਬਿਲਕੁਲ ਇੱਥੇ ਲਾਈਨਾਂ ਲੱਗ ਚੁੱਕੀਆਂ ਨੇ, ਤਕਲੀਫਾਂ ਦੱਸਣ ਦੇ ਲਈ ਔਰਤਾਂ ਜਿਗਰਾ ਕਰਕੇ ਪਹੁੰਚ ਚੁੱਕੀਆਂ ਨੇ, ਕੈਮਰੇ ਮੂਹਰੇ ਵੀ ਦੱਸ ਰਹੀਆਂ ਨੇ ਤੇ ਡਾਕਟਰ ਸਾਹਿਬ ਐਕਸਪਰਟ ਦੇ ਨਾਲ ਵੀ ਆਪਣੀ ਹਰ ਤਕਲੀਫ ਸਾਂਝੀ ਕਰ ਰਹੀਆਂ ਨੇ। ਤੁਸੀਂ ਘਰ ਨਾ ਬੈਠੋ, ਤੁਸੀਂ ਵੀ ਇਹਨਾਂ ਤੋਂ ਆ ਕੇ ਸਲਾਹ ਲਵੋ ਜਾਂ ਫੋਨ ਤੇ ਨੰਬਰ ਡਾਇਲ ਕਰਕੇ ਇਹਨਾਂ ਤੋਂ ਹਰ ਪ੍ਰਕਾਰ ਦੀ ਜਾਣਕਾਰੀ ਲਓ, ਦਵਾਈ ਮੰਗਵਾਓ ਤੇ ਆਪਣੀ ਸਮੱਸਿਆ ਦੂਰ ਭਜਾਓ।